ਬਾਏ।
ਹਾਏ ਸਰਪੰਚ, ਇਹ ਕਿਵੇਂ ਇੱਥੇ ਆਇਆ ਫਿਰਦਾ? ਹੱਦ ਹੋ ਗਈ ਇਹਦੀ। ਘਰੇ ਕੋਈ ਹੈ ਨਹੀਂ, ਛਿੰਦਰ ਹੈ। ਇਹਦਾ ਆਉਣ ਦਾ ਤਰੀਕਾ ਕੋਈ ਠੀਕ ਨਹੀਂ ਲੱਗਦਾ। ਛਿੰਦਰ ਨੂੰ ਪੁੱਛਾਂ।
ਹਾਏ ਵੇ ਸਰਪੰਚਾ, ਵੇ ਠੀਕ ਆ, ਤੂੰ ਇੱਥੇ ਕੀ ਫੇਰ ਆ ਗਿਆ?
ਆ, ਕਿਵੇਂ ਆ ਪੰਮੀ? ਉਹ ਲੈ ਆਉਣਾ ਕਿਉਂ ਨਹੀਂ? ਮੈਂ ਤਾਂ ਹੁਣ ਤੈਨੂੰ ਪਤਾ ਹੀ ਆ ਵੀ ਕੀ ਕਰਨਾ ਹੈ
ਵੇ ਕੀ ਕੰਮ ਐ?
ਕੰਮ। ਹੁਣ ਤੈਨੂੰ ਪਤਾ ਨਹੀਂ, ਪੈਸੇ ਦੇਣੇ ਆ ਮੈਂ ਤੇਰੇ, ਜਿਹੜਾ ਵਾਅਦਾ ਕੀਤਾ ਉਹ ਤਾਂ ਮੈਂ ਨਿਭਾ ਕੇ ਹਟੂ ਹੁਣ।
ਵੇ ਆ ਭਾਈ, ਹੱਥ ਬੰਨੇ ਤੇਰੇ ਮੂਹਰੇ, ਲੈ ਤੂੰ ਪੈਰੀਂ ਹੱਥ ਲਵਾ ਲਾ ਮੈਥੋਂ, ਠੀਕ ਆ?
ਪੈਰੀ ਮੇਰੇ ਨਹੀਂ, ਮੇਰਾ ਘਰ ਪੱਟਿਆ ਗਿਆ ਨਾ, ਮੈਂ ਤਾਂ ਤੇਰੇ ਘਰ ਵਾਲੇ ਤੋਂ ਲਵਾਉਂ।
ਵੇ ਤੇਰੇ ਘਰ ਵਾਲੀ ਦੇ ਲਾ ਦੂੰ ਭਰਾਵਾ। ਲੈ ਹਾਏ ਸਰਪੰਚਾ, ਬੌਲੀਆਂ ਗੱਲਾਂ ਕਰਦਾ, ਮੇਰਾ ਘਰ ਪੱਟੇਗਾ।
ਜਾਂ ਫਿਰ ਮੈਂ ਜਾਂ ਫਿਰ ਮੈਂ ਤਾਂ ਤੈਨੂੰ ਪ੍ਰੈਗਨੈਂਟ ਕਰੂੰ, ਪ੍ਰੈਗਨੈਂਟ ਕਰੂੰ ਮੈਂ ਤਾਂ।
ਲੈ ਹਾਏ ਲੈ।
ਚਾਹੁੰਦੀ ਕਿਤਨਾ ਹੁਣ ਤੂੰ? ਲੈ, ਸਰਪੰਚ ਨੂੰ ਫਸਾਉਂਦੇ ਸੀ, ਮੈਂ ਤਾਂ ਜੀਣਾ ਦੁੱਬਰ ਕਰ ਦੂੰ ਮੇਰੇ ਸਾਲਿਓ। ਮੇਰੇ ਸਰਪੰਚ ਨਾਲ ਦੁਸ਼ਮਣੀ ਇਹਦਾ ਖਾ ਕੇ ਨਾ ਰੱਜੇ, ਤੁਸੀਂ ਸਰਪੰਚ ਨੂੰ ਖਾਣ ਨੂੰ ਫਿਰਦੇ ਹੋ, ਹੈਂ? ਲੈ ਸਾਰਾ ਕੁਝ ਛੱਡ ਗਈ। ਚਲ ਓਏ ਸਰਪੰਚ ਆ,
ਆਜੋ ਆਜੋ ਮੁਲਾਜ਼ਮ ਸਾਹਿਬ, ਬਹੁਤ ਕੁਝ ਹੋ ਰਿਹਾ ਜੀ। ਉਹ ਤਾਂ ਹੁਣ ਪੈਸੇ ਵੀ ਮੁੱਕਰੀ ਜਾਂਦਾ, ਘਰੇ ਮੇਰੇ ਕਲੇਸ਼ ਹੋ ਗਿਆ ਹੈ।
ਕੀ ਹੋ ਗਿਆ?
ਪੈਸੇ ਉਹ ਤਾਂ ਮੁੱਕਰ ਗਿਆ, ਮੁੱਕਰ ਗਿਆ ਜਿਹੜਾ ਮੇਰੇ ਤੇ ਐਡਾ ਸਾਪਾ ਪਾ ਕੇ ਧਰਤਾ। ਮੈਨੂੰ ਮੇਰਾ ਘਰ ਵਾਲੇ ਨੇ ਕੁੱਟਿਆ, ਮੈਨੂੰ ਘਰੋਂ ਕੱਢਦਾ ਸੀ ਮੁਲਾਜ਼ਮ ਸਾਹਿਬ।
ਨਾਲੇ
ਗੱਲ ਸੁਣ ਲੈ ਬਿੰਦਰੀ, ਦੇਖ ਪੈਸੇ ਤਾਂ ਮੁੱਕਰ ਨਹੀਂ ਸਕਦਾ, ਦੇਖ ਆਪਾਂ ਕੋਲੇ ਸਬੂਤ ਹੈਗਾ, ਦੇਖ ਇਹਦੇ ਵਿੱਚ ਨਾ ਸਾਈਨ ਕਰੇ ਹੋਏ ਆ।
ਹਾਂ, ਲਿਖਤ ਲਿਖਿਆ ਜਨਾਬ, ਮੈਂ ਤਾਂ ਆਪ ਕਹਿੰਨੀ ਆ।
ਹਾਂ
ਨਾਲੇ ਜਨਾਬ ਮੈਨੂੰ ਬਲੈਕਮੇਲ ਕਰਦਾ ਜੀ, ਮੈਨੂੰ ਮਗਰ ਮਗਰ ਤੰਗ ਕਰਦਾ ਫਿਰਦਾ, ਕਦੇ ਕੁਛ ਕਹਿੰਦਾ ਕਦੇ ਕੁਛ।
ਹਾਂਜੀ, ਕੀ ਕਹਿੰਦਾ ਸੀ? ਚਲੋ ਉਹਦਾ ਚੱਡੇ ਮੈਂ ਪਾੜਦਾ, ਚੱਲ ਚੱਲ
ਹੋਰ ਝੁੱਗਾ ਚੱਕ ਗਿਆ ਪੈਸਿਆਂ ਨੂੰ ਵੀ।
ਹਾਂ
ਝੁੱਗਾ ਕਿਹਦਾ, ਝੁੱਗਾ ਹੀ ਪਾੜ ਦਾਂਗੇ ਆਪਾਂ।
ਹਾਂ, ਦੇਖ ਲਓ ਮੁਲਾਜ਼ਮ ਸਾਹਿਬ, ਇਹਨੇ ਤਾਂ ਆਪਦੀ ਆਪ ਬਣਿਆ ਫਿਰਦਾਗਾ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ। ਹਾਂ,
ਚੱਲ ਕਰੋ ਗੱਲ ਭਾਈ।
ਕਰੋ ਮੁਲਾਜ਼ਮ ਸਾਹਿਬ ਗੱਲ ਤੁਸੀਂ।
ਕੀ ਗੱਲ ਭਾਈ, ਤੂੰ ਪੈਸੇ ਮੁੱਕਰਦਾ ਇਹਨਾਂ ਦੇ ਜਿਹੜੇ ਦੇਣੇ ਡੇਢ ਡੇਢ ਲੱਖ ਰੁਪਏ ਤਾਂ?
ਕਾਹਦੇ ਪੈਸੇ ਲੈ ਦੇ ਦਾਂਗੇ, ਕਿਉਂ ਭਈ ਲੈਣੇ ਆ?
ਮੈਂ ਤਾਂ ਤੁਹਾਨੂੰ ਐ ਕਹਿੰਦੀ ਆ ਮੁਲਾਜ਼ਮ ਸਾਹਿਬ, ਕੋਈ ਫਾਇਦਾ ਨਹੀਂ, ਠੀਕ ਆ, ਰੌਲਾ ਪਾਏ ਚ ਆਪਦਾ ਹੀ ਰਫਾ ਦਫਾ ਕਰ ਦੋ, ਕਿਸੇ ਜਨ ਵੇੜੋ ਪਰੇ, ਹੋਰ ਘਰਾਂ ਚ ਕਲੇਸ਼ ਪਈ ਜਾਂਦੇ ਨੇ।
ਹਾਂਜੀ, ਉਹ ਕਿਉਂ ਰਫਾ ਦਫਾ ਕਰਦੀ ਏ, ਕਿਉਂ ਕਰਦੀ ਏ? ਡੇਢ ਲੱਖ ਰੁਪਏ ਲੈਣਾ ਨਾ ਤੂੰ।
ਹੋਰ ਡੇਢ ਲੱਖ ਲੈ।
ਹਾਂ,
ਹਾਂ ਭਾਈ ਤੈਨੂੰ ਵੀ।
ਨਿਬੇੜੋ ਪਰੇ ਜਨਾਬ, ਕਿਉਂ ਐਵੇਂ ਹੋਰ ਘਾਪਲਾ ਬਾਜੀ?
ਉਹ ਕਿਉਂ ਨਿਬੇੜ ਦੋ, ਕਿਵੇਂ ਨਿਬੇੜਦੀ ਏ ਦੱਸਾਂ ਹੁਣ? ਹਾਂ ਹਾਂ,
ਜਨਾਬ ਮੇਰੀ ਗੱਲ ਸੁਣੋ ਜੀ, ਆਪਾਂ ਨਿਬੇੜ ਹੀ ਲੈਨੇ, ਆਪਾਂ ਕੀ ਕਰਨੇ ਪੈਸੇ?
ਕਿਉਂ ਪੈਸੇ ਲੈਣੇ ਨੀ ਤੁਸੀਂ?
ਨਾ ਜੀ, ਸਾਨੂੰ ਨਹੀਂ ਲੋੜ।
ਉਹ ਨਹੀਂ, ਪੈਸੇ ਤਾਂ ਲੈਣੇ ਪੈਣਗੇ ਆਪਾਂ ਨੂੰ।
ਸਾਨੂੰ ਤਾਂ ਪੈਸਿਆਂ ਦੀ ਕੋਈ ਨਹੀਂ
ਹਾਂ
ਹਾਂ, ਤੂੰ ਪੈਸੇ ਦੇ ਨਾ, ਸਿੱਧਾ ਹੋ ਕੇ, ਨਹੀਂ ਮੈਂ ਤੁਹਾਨੂੰ ਥਾਣੇ ਚੱਕ ਲਿਜਾਣਾ ਫਿਰ ਉਸ ਤਰ੍ਹਾਂ ਹੀ।
ਲੋੜ ਜੀ, ਅਸੀਂ ਤਾਂ ਹੀ ਕਹਿੰਦੇ ਆ
ਉਹ ਪੈਸੇ ਨਹੀਂ ਮਿਲਦੇ ਜੀ।
ਅੱਛਾ,
ਹਾਂ
ਨਿਬੇੜ ਲਓ ਜਨਾਬ, ਐਂ ਕਾਹਤੋਂ ਕਰਦੇ ਹੋਗੇ? ਹੋਰ ਘਰਾਂ ਚ ਤਾਂ ਪੈਂਦੀ ਨੀ ਕਲੇਸ਼।
ਪੈਸੇ ਨਹੀਂ ਮਿਲਦੇ ਜਨਾਬ, ਜਦੋਂ ਇਹਨੇ ਨੇ ਕਹੀ ਤਾਂ ਵੀ ਦਿੰਦੇ ਨਹੀਂ ਅਸੀਂ।
ਉਹ ਫਿਰ ਤੂੰ ਨਿਬੇੜ ਲੈ, ਚੱਲ ਆਪਣਾ ਬਹਿ ਕੇ ਨਿਬੇੜ ਲੈ, ਚੱਲ ਕੋਈ ਗੱਲ ਨਹੀਂ।
ਆ ਨਿਬੇੜ ਲਿਆ ਬਾ, ਠੀਕ ਆ ਭਾਈ, ਕੇਸ ਰਫਾ ਦਫਾ।
ਐ ਨਹੀਂ ਕੇਸ ਰਫਾ ਦਫਾ ਹੁੰਦਾ, ਦੇਖ
ਅਸੀਂ ਤਾਂ ਆਪ ਕਹਿੰਦੇ ਆ ਮੁਲਾਜ਼ਮ ਨੂੰ।
ਹੋਰ ਕਿਵੇਂ ਹੋਊਗਾ ਫਿਰ?
ਤੇਰੇ ਸਾਈਨ ਹੋਏ ਨੇ, ਫਿਰ ਮੈਂ ਆਪਦੇ ਹਿਸਾਬ ਨਾਲ ਦੇਖ ਦੇਖੂੰਗਾ ਤੈਨੂੰ ਫਿਰ, ਹੋਰ ਕੀ ਹੈ
ਕੀ ਕਰਨਾ ਜੀ ਹੁਣ ਤੁਸੀਂ ਦੇਖੋ ਜਨਾਬ ਕੀ ਕਰਨਾ।
ਕਰਨਾ ਕੀ ਹੈ।
ਨਿਬੇੜਨਾ ਦਾ ਹੋਰ ਕੀ ਹੈ ਫਿਰ?
ਹੋਰ ਨਵੇੜੋ ਪਰੇ।
ਨਿਬੇੜੋ ਪਰ ਰਫਾ ਦਫਾ ਕਰੋ ਕੇਸ।
ਹਾਂ, ਐ ਰਫਾ ਦਫਾ ਨਹੀਂ ਹੁੰਦਾ, ਗੱਲ ਨੂੰ ਪੈਸੇ ਨੂੰ ਦੇਣੇ ਪੈਣਗੇ।
ਪੈਸੇ ਮੈਂ ਦਿੰਦਾ ਨਹੀਂ ਜਨਾਬ, ਜਮਾ ਨਹੀਂ ਦਿੰਦਾ, ਕਰ ਲੋ ਕੀ ਕਰਨਾ।
ਫਿਰ ਤੇਰੇ ਤੇ ਕੇਸ ਹੀ ਪਾਉਣਾ ਫਿਰ ਮੈਂ, ਚੱਲ ਪਰਚੇ ਹੀ ਪਾ ਦਿੰਦਾ ਫਿਰ, ਠੀਕ ਹੈ ਨਾ?
ਜਾਂ ਪਾ ਦੇ ਪਾ ਦੇ, ਜਮਾ ਨਹੀਂ ਦਿੰਦੇ ਇਸ ਤਾਂ ਪੈਸੇ।
ਕਿਉਂ ਬੇ ਭਰਾਵਾ ਨਵੇੜ ਲਾ, ਇਹ ਕਦੋਂ ਕਰੀ ਜਾਨਾ?
ਨਿਮੇੜਦਾ ਨਹੀਂ ਹੁਣ ਤਾਂ ਤੇਰਾ ਸਮਾਰ ਕੇ ਜਲੂਸ ਕੱਢੂ ਕੱਢੂ ਤੇਰਾ ਵੀ।
ਹਾਂ, ਸਾਡਾ ਤਾਂ ਕੀ ਜਲੂਸ
ਇਹਨਾਂ ਦਾ ਸਰਪੰਚ ਆਏ,
ਜਨਾਬ
ਨਿਕਲੂਗਾ।
ਹਾਂ
ਮੇਰੀ ਗੱਲ ਸੁਣ ਲਓ, ਜਿਹੜੀ ਰਿਪੋਰਟ ਲਿਖੀ ਆ ਹੁਣ ਫਿਰ ਮੈਨੂੰ ਸਹੀ ਤਾਂ ਕਰ ਦੇਣ ਦਿਓ।
ਸਰਪੰਚ ਆਏ ਫਿਰ ਉਹੀ ਕੋ ਬੋਲੀ ਜਾਨਾ।
ਹੁਣ ਜਿਹੜੀ ਹੁਣ ਗੱਲ ਹੋਈ ਹੈ ਤੇ ਉਹ ਤਾਂ ਮੈਨੂੰ ਪੂਰੀ ਕਰ ਦੇਣ ਦਿਓ, ਪੈਸੇ ਦੇ ਦੂੰ।
ਮੇਰੀ ਗੱਲ ਸੁਣੋ ਮੁਲਾਜ਼ਮ,
ਨਾ, ਫਿਰ ਉਹ ਗੱਲ ਸਹੀ ਨਹੀਂ ਹੈਗੀ ਉਹ।
ਹਜੇ ਸਹੀ ਨਹੀਂ ਹੋਊ,
ਹਾਂ,
ਜਿਹੜੀ ਹੋ ਗਈ ਹਵਾ ਗਈ ਮੁਲਾਜ਼ਮ ਸਾਹਿਬ।
ਹੋਊਗੀ ਜ਼ਰੂਰ।
ਹੋ ਗਈ ਹਵਾ ਗਈ, ਗੱਲ ਨਿਬੜ ਗਿਆ।
ਹਾਂ, ਜਿਹੜੀ ਗੱਲ ਹੋ ਗਈ ਹਵਾ ਗਈ, ਹੋਰ ਮੇਰਾ ਮਿੱਟੀ ਪਾਓ, ਹੋਰ ਕੀ ਹੈਗਾ ਐਵੇਂ।
ਹਾਂ
ਮਿੱਟੀ ਐ ਨਹੀਂ ਪੈਂਦੀ ਹੁੰਦੀ, ਗੱਲ ਸੁਣ ਲੈ। ਥਾਣੇ 'ਚ ਇਹਨਾਂ ਦਾ ਸਮਝੌਤਾ ਹੋਇਆ, ਉਹਦੇ ਵਿੱਚ ਮੈਂ ਇਹਦੇ ਸਾਈਨ ਹੋਏ ਨੇ ਸਰਪੰਚ ਦੇ, ਠੀਕ ਹੈ ਨਾ?
ਆ ਚਲੋ ਮੁਲਾਜ਼ਮ
ਨਵੇੜ ਦਾ
ਬਸ
ਸਾਹਿਬ,
ਸਰਪੰਚ ਆ, ਪਿੰਡ ਦਾ ਕੰਮ ਆ, ਹੋਰ
ਹੋਰ ਹੁਣ
ਗੱਲ ਸੁਣ ਲੈ।
ਜਨਾਬ ਤੁਸੀਂ ਮੇਰੀ ਉਹ ਮੇਰੀ ਗੱਲ ਸੁਣੋ ਜਨਾਬ, ਤੁਸੀਂ ਇੱਥੇ ਰੁਕੋ, ਆਪਾਂ ਕੋਈ ਗੱਲ ਨਹੀਂ ਕਰ ਲਾਂਗੇ, ਨਿਬੇੜ ਲਾਂਗੇ।
ਹਾਂ ਦੱਸ। ਹੂੰ ਹੂੰ
ਚਲੋ ਭਾਈ ਤੁਸੀਂ ਜਾਓ,
ਨਵੇੜ ਲਈ ਪਰ ਹੋਰ ਕੀ ਐ ਐਵੇਂ ਆਏ ਥੋੜੀ।
ਨਿਬੇੜ ਲਾਂਗੇ, ਕੋਈ ਨਾ ਨਿਬੇੜ,
ਐਵੇਂ ਨਾ
ਚਲੋ ਮੈਂ
ਕੋਈ ਨਾ ਕੋਈ ਨਾ
ਹਨਾ ਗੱਲ ਵਧਾ, ਕੀ ਫਾਇਦਾ ਐਵੇਂ।
ਚੱਲ ਚੱਲ ਕੋਈ ਨਾ, ਮੈਂ ਕਰਦਾ ਗੱਲ ਇਹਨਾਂ ਨੂੰ।
ਨਿਬੇੜ ਲੂਗਾ, ਨਿਬੇੜ।
ਚੰਗਾ ਮੁਲਾਜ਼ਮ।
ਹਾਂ ਹਾਂ ਠੀਕ ਹੈ।
ਜਨਾਬ ਮੇਰੀ ਗੱਲ ਸੁਣੋ, ਇਹ ਹੈਗਾ ਕੇਸ ਝੂਠਾ, ਇਹ ਮੈਨੂੰ ਸਾਜ਼ਿਸ਼ ਸੀਗੀ।
ਹੂੰ ਹੂੰ ਅੱਛਾ। ਹੂੰ ਹੂੰ ਫਸਾਉਣ ਦੀ।
ਹਾਂ ਤੇ ਮੇਰੀ ਗੱਲ ਸੁਣੋ, ਪੈਸਿਆਂ ਦੀ ਕਿੱਡੀ ਗੱਲ ਆ, ਮੈਂ ਜਿੰਨੇ ਮਰਜ਼ੀ ਲੈ ਲਵਾਂ, ਪਰ ਇਹ ਕੇਸ ਉਲਟ ਪੁਲਟ ਘੁਮਾ ਫਿਰਾ ਕੇ ਉਧਰ ਨੂੰ ਪੈਣਾ ਚਾਹੀਦਾ।
ਅੱਛਾ। ਹੂੰ ਹੂੰ ਫਿਰ ਇਹਨੇ ਤੇਰੇ ਤੇ ਝੂਠਾ ਕਿਉਂ ਪਾਇਆ ਤੇਰੇ ਤੇ ਇਹਨੇ ਕੇਸ ਇਹ?
ਉਹ ਜਾਣ ਕੇ ਪਾਇਆ ਜਨਾਬ, ਜਾਣ ਕੇ ਪਾਇਆ, ਤੁਹਾਡੇ ਤਾਂ ਮੇਰੇ ਤੋਂ ਗਲਤੀ ਨਾ ਵੱਜ ਗਿਆ ਗੁੱਸੇ 'ਚ।
ਤਾਂ ਫਿਰ ਤੂੰ ਮੇਰੇ ਕਿਉਂ ਘੋਟਣਾ ਮਾਰਿਆ ਤੂੰ, ਐਂ ਦੱਸ ਪਹਿਲਾਂ ਮੈਨੂੰ।
ਉਹ ਇਹ ਆਪਾਂ ਗੁੱਸੇ ਗਿਲੇ ਕਰਾਂਗੇ, ਦੂਰ ਹੱਥ ਨੇ ਮਿਲ ਬੈਠेंगे ਦੋ ਯਾਰ ਹਮ ਔਰ ਤੁਮ।
ਹਾਂ, ਉਹ ਯਾਰ ਤਾਂ ਬੈਠਣਗੇ, ਪਤਾ ਕੀ ਹੈ, ਮੈਂ ਵਰਦੀ ਦੀ ਬੇਇੱਜ਼ਤੀ ਮੈਂ ਉਹ ਬਰਦਾਸ਼ਤ ਨਹੀਂ ਕਰ ਸਕਦਾ, ਗੱਲ ਸੁਣ ਲੈ।
ਹੱਥ ਮਿਲਾਓ ਜੀ। ਉਹ ਸੌਰੀ ਮੰਗਦਾ ਜੀ ਮੈਂ, ਇਹ ਰਿਸਪੈਕਟ ਆ ਦੇ, ਉਹ ਮੈਂ ਵੀ ਰਿਸਪੈਕਟ ਕਰਦਾ।
ਵਰਦੀ ਪਿੱਛੇ ਤਾਂ ਨਾ ਮੈਂ ਆਪਣੀ ਜਾਨ ਵਾਰ ਸਕਦਾ।
ਆ ਦੇਖੋ ਜੀ, ਜੈ ਹਿੰਦ।
ਹਾਂ
ਤੁਸੀਂ ਮੇਰੀ ਗੱਲ ਸੁਣੋ, ਹੱਥ ਨੇ ਮਿਲਦੇ ਆਪਾਂ, ਹੱਥ ਨੇ ਮਿਲਦੇ ਆਂ ਜੀ।
ਹਾਂ, ਚੱਲ ਤੂੰ ਮਾਫੀ ਮੰਗ ਲਈ, ਠੀਕ ਹੈ ਬਸ। ਹਾਂ ਮੇਰਾ ਹਾਂ ਗੁੱਸਾ ਥੋੜਾ ਠੰਡਾ ਪੈ ਗਿਆ ਹੁਣ।
ਹਾਂ ਹੱਥ ਨੇ ਆਉਂਗੇ,
ਹੱਥ ਨੇ ਆਉਂਗਾ ਹੀ, ਹੋਰ ਕਿ ਨਹੀਂ।
ਆ ਜਾਓ, ਮਿਲਦੇ ਹਾਂ।
ਹਾਂ ਚੱਲ ਮਿਲਦੇ ਆ ਫਿਰ, ਠੀਕ ਹੈ ਫਿਰ।
ਭਰਜਾਈ ਤੁਹਾਡੀ ਪੇਕੇ ਗਈ ਹੈ। ਹੋਰ ਚਲੋ ਆ ਜੀ।
ਅੱਛਾ, ਆਪਾਂ ਚੱਲਾਂਗੇ ਠੇਕੇ ਫਿਰ।
ਚੰਗਾ ਚੰਗਾ।
ਚੰਗਾ।
ਲੈ ਹੁਣ ਦੇਖੀ ਤੈਨੂੰ ਮੈਂ ਦਿਖਾਉਂ ਤਾਰੇ, ਤੂੰ ਮੈਨੂੰ ਜਾਣਦੀ ਨਹੀਂ, ਸਰਪੰਚ ਕਹਿੰਦੇ ਆ ਮੈਨੂੰ। ਹੋ ਇੱਕ ਸਾਉਣ ਦਾ
ਆ ਜਾ ਬਾਪੂ।
ਚੱਲ
ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਵੇ ਗਰਮੀ ਚ ਮੈਂ ਭਿੱਜ ਗਈ। ਲੱਗਦੀ ਤਾਂ ਸਿੰਦਰ ਹੈ ਹਨਾ, ਇਹ ਕਿਵੇਂ, ਇਹ ਤਾਂ ਰੁੱਸ ਕੇ ਗਈ ਸੀ, ਇਹ ਇੱਧਰ ਕਿਵੇਂ ਆਈ ਫਿਰਦੀ ਹੈ? ਕਿਤੇ ਦੁਬਾਰੇ ਤਾਂ ਨਹੀਂ ਆ ਗਈ? ਚੱਲ ਮੈਂ ਪਤਾ ਹੀ ਕਰਦਾ। ਓਏ ਤੇਰੀ ਸਿੰਦਰ, ਤੂੰ ਇੱਧਰ ਕਿੱਧਰ? ਬਾਪੂ ਜੀ ਪੈਰੀ ਪੈਣਾ।
ਹਾਂ, ਜਿਉਂਦਾ ਰਹਿ ਭਾਈ, ਜਿਉਂਦਾ ਰਹਿ। ਹੋ ਠੀਕ ਹੈ ਸਰਪੰਚ ਸਾਹਿਬ?
ਠੀਕ ਹੈ, ਤੁਸੀਂ ਕਿਵੇਂ ਸਮਝੌਤਾ ਕਰ ਲਿਆ?
ਸਮਝੌਤਾ ਕਾਹਨੂੰ ਕਰ ਲਿਆ? ਅਸੀਂ ਤਾਂ ਕੋਈ ਲੀੜਾ ਕੱਪੜਾ ਦੇਖਣ ਆਏ ਸੀ। ਆਏ ਤਾਂ ਅਸੀਂ ਆਏ ਸੀ ਵੀ ਲੀੜਾ ਕੱਪੜਾ ਲੈ ਜਾਂਗੇ, ਨਾਲੇ ਇਸ ਘਰ ਦੀ ਸਫਾਈ ਕਰ ਜਾਂਗੇ। ਉਹ ਪਤੰਦਰ ਆਉਂਦਾ ਨਹੀਂ, ਲੜਨ ਬਹਿ ਗਿਆ।
ਤੇ ਫਿਰ ਤੁਸੀਂ ਆਏ ਤੋਂ ਮੈਨੂੰ ਕਿਉਂ ਨਹੀਂ ਪੁੱਛਿਆ?
ਲੈ ਤੁਹਾਨੂੰ ਕੀ ਪੁੱਛਣਾ ਸੀਗਾ ਜੀ,
ਮੈਂ ਆਪਦੇ ਕੱਪੜੇ ਲੀੜੇ ਲੈ ਕੇ ਆਉਣਾ ਸੀ ਹਨਾ ਬਾਪੂ, ਤੇ ਮੇਰੀਆਂ ਟੂਮਾਂ ਵੀ ਪਈਆਂ ਸੀਗੀਆਂ।
ਹਾਂ, ਨਾਲੇ ਟੂਮਾਂ ਪਈਆਂ ਸੀ।
ਤੂੰ ਮੈਨੂੰ ਦੱਸ ਦਿੰਦੀ, ਬਾਪੂ ਨੂੰ ਧੁੱਪੇ ਧੁੱਪੇ ਕਿਉਂ ਘੜੀਸਿਆ? ਮੈਂ ਕਾਹਦੇ ਵਾਸਤੇ ਆ ਸਰਪੰਚ? ਕਿਉਂ ਬਾਪੂ?
ਚੱਲ ਕੋਈ ਉਹ ਤਾਂ ਖਾ ਠੀਕ ਹੈ ਸਰਪੰਚ ਸਾਹਿਬ, ਕੋਈ ਗੱਲ ਨਹੀਂ।
ਹਾਂ,
ਚੱਲ ਕੋਈ ਨਹੀਂ, ਫਿਰ ਨਾ ਤਾਂ ਅਸੀਂ ਗੇੜਾ ਮਾਰ ਗਏ, ਨਾਲੇ ਜੇ ਉਹਦੀ ਆਕੜ ਦੇਖ ਗਏ,
ਆ
ਹਾਂ,
ਹਜੇ ਉਹਦੀ ਆਕੜ ਬਹੁਤ ਜ਼ਿਆਦਾ।
ਆਕੜ ਤਾਂ ਹੈਗੀ ਆ, ਤੈਨੂੰ ਮੈਂ ਤਾਂ ਹੀ ਕਿਹਾ ਸੀ ਵੀ ਤੁਸੀਂ ਆਉਣਾ ਨਹੀਂ, ਉਹਨੂੰ ਮੂੰਹ ਨਹੀਂ ਦਿਖਾਉਣਾ।
ਹਾਂ ਨਹੀਂ ਚਲੋ ਕੋਈ ਨਹੀਂ, ਹੁਣ ਜਿਹੜਾ ਕੁਝ ਹੋ ਗਿਆ ਠੀਕ ਹੈ, ਸਾਨੂੰ ਜਾਣ ਦੇ। ਤੇ ਬਹੁਤ ਅਸੀਂ ਉਹਦਾ ਚਾਹ ਪਾਣੀ ਚਾਹ
ਚਾਹ ਪਾਣੀ ਪੀ ਲਿਆ ਸੀ?
ਚਾਹ ਪਾਣੀ ਕਿੱਥੇ ਹੁੰਦਾ, ਬਾਪੂ ਨੂੰ ਪਾਣੀ ਵੀ ਨਹੀਂ ਪੁੱਛਿਆ ਇਹ ਜਿਆਦਾ।
ਪਾਣੀ ਭਾਲਦਾ। ਆਹੋ ਨਹੀਂ ਸਰਪੰਚ ਸਾਹਿਬ, ਉਹ
ਚੱਲ ਬਾਪੂ ਆਪਣੇ ਘਰੇ ਯਾਰ, ਐਡਾ ਬੰਦਾ ਘਟੀਆ ਯਾਰ। ਨਹੀਂ ਬਾਪੂ ਚੱਲ, ਤੈਨੂੰ ਮੈਂ ਪਿਆਉਣਾ ਠੰਡਾ। ਚਲੋ ਚੱਲ ਸਿੰਦਰ।
ਤੁਸੀਂ ਉਹ ਇਹੋ ਜਿਹਾ ਲੱਭ ਕੇ ਦਿੱਤਾ ਸੀ ਘਟੀਆ ਬੰਦਾ ਮੈਨੂੰ।
ਉਹ ਚੱਲ ਕੋਈ ਨਹੀਂ ਸਿੰਦਰਾ, ਐਂ ਕੀ ਪਤਾ ਸੀ।
ਉਹ ਚੱਲ ਕੋਈ ਗੱਲ ਨਹੀਂ, ਹੋ ਜਾਂਦਾ ਹੈ। ਚਲੋ ਮੈਂ ਪਿਆਉਣਾ ਠੰਡਾ ਸਿੰਦਰ, ਚੱਲ।
ਹਾਂ ਮੈਂ ਤਾਂ ਕਹਿੰਦਾ ਸਰਪੰਚ ਸਾਹਿਬ ਕਾਹਨੂੰ ਖੇਚਲਾ ਕਰਦੇ ਹੋ?
ਕਿਹੜਾ ਲਿਆਵਾਂ? ਕੋਕਾ ਕੋਲਾ
ਹੈ
ਲਿਮਕਾ ਲਿਆਇਓ।
ਹੈ ਕਿ ਕੀ ਬਾਪੂ ਚਾਹ ਪੀਏਗਾ?
ਕਾਹਨੂੰ ਖੇਚਲਾ ਕਰਦੇ ਹੋ?
ਹਾਂ
ਕਾਹਨੂੰ ਕੁਛ ਨਹੀਂ, ਤੁਸੀਂ ਮੈਂ ਤਾਂ ਕਹਿੰਦਾ ਚੱਲਦੇ ਆਂ ਘਰ ਆਪਾਂ।
ਨਹੀਂ ਨਹੀਂ ਬਾਪੂ ਨਾ ਯਾਰ, ਪਿੰਡ ਦਾ ਸਰਪੰਚ ਤੇ ਮੈਂ ਜਾਣਦੇ ਮੈਂ ਤੈਨੂੰ ਐ
ਹੂੰ ਹੂੰ
ਚੱਲ ਬਾਪੂ ਫੇਰ ਕੀ ਆ,
ਚੰਗਾ, ਉਹ ਤਾਂ ਖੈਰ ਠੀਕ ਹੈ, ਚੱਲ ਆ ਚੱਲੀਏ, ਆ ਜਾ ਫਿਰ।
ਮੈਂ ਹੁਣ ਤੂੰ ਕੁਲਵੰਤ ਥੋੜੂ ਹੈ ਯਾਰ ਬਾਪੂ। ਹੈਂ ਚਲੋ ਚਲ ਚੱਲ ਸਿੰਦਰ, ਚਲੋ ਚਲੋ ਚਲੋ।
ਆ ਜਾ। ਚੰਗਾ ਆ ਜਾ ਬਾਪੂ।
ਸਰਪੰਚ ਤਾਂ ਬੜਾ ਵਧੀਆ ਬੰਦਾ ਹੈ।
ਹਾਂ ਬਾਪੂ
ਆਇਆ ਸਿੰਦਰ, ਆਪਣੇ ਕਿਹੜੇ ਘਰੇ ਗਏ, ਘਰੇ ਆ ਕੋਈ। ਆ ਜਾਓ ਆ ਜਾਓ ਆ ਜਾ।
ਆ ਜਾ ਪੁੱਤ,
ਆ ਜਾ ਬਾਪੂ,
ਲੈ ਬਾਪੂ ਆ ਜਾ।
ਚਲੋ
ਲੈ ਸਿੰਦਰ ਮੰਜਾ ਫੜ ਕੇ ਮੜਾ ਫੜ ਆ ਆ ਉੱਪੜੇ ਲੈ ਇੱਧਰ ਲੈ ਹਵਾ ਜੀ ਚ। ਲੈ ਬਹਿ ਜਾ ਬਾਪੂ।
ਬੈਠੇ।
ਬਹਿ ਜਾ ਬਾਪੂ,
ਲੈ ਬਾਪੂ ਹੁਣ ਦੱਸ ਚਾਹ ਬਣਾਵਾਂ ਕਿ ਕੋਕ ਹੀ ਲਿਆਵਾਂ?
ਹਾਂ ਪੁੱਤ,
ਕੋਕ ਲੈ ਆਓ।
ਮੈਂ ਤਾਂ ਕਹਿੰਦਾ ਤੂੰ ਕਾਹਨੂੰ ਖੇਚਲਾ ਕਰਦਾ, ਬਾਕੀ ਤੇਰੀ ਮਰਜ਼ੀ ਹੈ। ਹਾਂ
ਲੈ ਤੂੰ ਦੱਸ। ਚੱਲ ਮੇਰੀ ਗੱਲ ਸੁਣ ਬਾਪੂ, ਚਾਹ ਤਾਂ ਹੁਣ ਮੈਂ ਕਿੱਥੇ ਬਣਾਉ, ਸਰਪੰਚ ਨੇ ਗਈ ਹੋਈ ਹੈ ਮਾੜਾ ਕੰਮ, ਉਹਨੂੰ ਕੋਈ ਐਮਰਜੈਂਸੀ ਪੈ ਗਈ ਸੀ ਉੱਥੇ।
ਹਾਂ ਹਾਂ ਠੀਕ ਹੈ, ਤੂੰ ਐਂ ਕਰ, ਮੇਰੀ ਗੱਲ ਸੁਣ, ਇਹ ਠੰਡਾ ਠੰਡਾ ਫੇਰ ਦੇਖੀ, ਬਾਥਰੂਮ ਕਿਹੜੇ ਪਾਸੇ ਆਪਣਾ ਭਲਾ?
ਤੇ ਚੱਲ ਮੈਂ ਠੰਡਾ ਲਿਆਉਣਾ ਚੰਗਾ ਤੁਹਾਡੇ ਵਾਸਤੇ। ਬਾਥਰੂਮ ਇਧਰ ਕਿਵੇਂ ਜਾਣਾ ਸੀ?
ਮੈਂ ਤਾਂ ਬਾਹਲਾ ਹੀ ਕਾਹਲੀ ਹੈ।
ਕੋਈ ਗੱਲ ਨਹੀਂ, ਜਾਓ ਜਾਓ, ਜਿੰਨਾ ਮਰਜ਼ੀ ਟਾਈਮ ਲਾਓ ਜਾਓ।
ਠੀਕ ਠੀਕ ਹੈ, ਮੈਂ
ਆਪਣੇ ਤਾਂ ਏਸੀ ਲੱਗਿਆ ਇੱਥੇ, ਕੋਈ ਚੱਕਰ ਹੀ ਨਹੀਂ, ਜਿੰਨਾ ਮਰਜ਼ੀ ਟਾਈਮ ਲਾ ਲਾ। ਠੀਕ ਹੈ, ਜਾ ਜਾ। ਨਾ ਤੂੰ ਮੈਨੂੰ ਦੱਸੀ ਨੀ ਗਾ
ਮੈਂ ਕਿ ਤੈਨੂੰ ਦੱਸਣਾ ਸੀਗਾ?
ਵੀ ਮੈਂ ਆਉਣਾ ਇੱਥੇ, ਮੈਂ ਲੈ ਆਉਂਦਾ ਨਾ ਮੋਟਰ ਤੇ ਜਾਂਦੇ।
ਹੂੰ, ਮੋਟਰ ਤੇ ਜਾਂਦੇ। ਮੈਂ ਤਾਂ ਪਹਿਲਾਂ ਬਾਪੂ ਨੂੰ ਇੰਝ ਹੀ ਕਰਦੀ ਸੀ ਮੈਂ ਆਪ ਵਗ ਜਾ, ਪਰ ਬਾਪੂ ਕਹਿੰਦਾ ਨਾ ਧੀਏ ਮੈਂ ਨਾਲ ਜਾਊਂ।
ਇਹਨੂੰ ਬਾਪੂ ਨੂੰ ਮੈਨੂੰ ਲੱਗਦਾ ਕਾਹਦਾ ਦਿਸਣ ਲੱਗ ਗਿਆ, ਇਹ ਹਰ ਇੱਕ ਤੇ ਪਾਸੇ ਤੁਰ ਪੈਂਦਾ ਗਾ।
ਵੀ ਚੰਗਾ ਦਿਸਣ ਲੱਗ ਗਿਆ, ਘੱਟੋ ਘੱਟ ਵਿਚਾਰਾ ਆਪਦੇ ਆਪ ਨੂੰ ਤਾਂ ਸੰਭਾਲ ਲੈਂਦਾ।
ਚਲੋ ਛੱਡ, ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਇਹਦੇ ਆਉਣਾ ਨਹੀਂ ਤੂੰ।
ਲੈ ਹੋਰ ਕਿੱਧਰ ਜਾਊਂ ਬੇ ਮੈਂ?
ਲੈ ਉਹ ਇਹਦੇ ਆਉਣ ਦੀ ਲੋੜ ਨਹੀਂ, ਤੈਨੂੰ ਪਤਾ ਨਹੀਂ ਕਿਹੋ ਜਿਹੀਆਂ ਹਰਕਤਾਂ ਕਰਦਾ ਹੈ।
ਹਰਕਤਾਂ ਤਾਂ ਊਂ ਇਹਦੀਆਂ ਮਾੜੀਆਂ ਹੀ ਨੇ। ਗੱਲ ਕਰ, ਮੈਂ ਵੀ ਆਪਦਾ ਟਾਈਮ ਪਾਸ ਜਿਹਾ ਕਰੀ ਜਾਂਦੀ ਸੀ।
ਤਲਾਕ ਲੈ ਲੈ, ਤਲਾਕ ਇਹਨੂੰ ਛੱਡ ਦੇ।
ਫਿਰ ਮੈਂ ਤੈਨੂੰ ਕਿੱਦਾਂ ਮਿਲਾਂਗੀ?
ਇਹ ਆਪਾਂ ਕਰੇਵਾ ਭਰਾ ਲਾਂਗੇ ਚੋਰੀ ਦਾ।
ਉਹ ਕੀ ਹੁੰਦਾ?
ਕੋਈ ਉਹ ਮੰਨ ਲਾ ਵੀ ਘਰ ਵਾਲੀ ਨੂੰ, ਘਰ ਵਾਲੀ ਹੋਣ ਦੇ ਬਾਵਜੂਦ ਵੀ ਉਹਨੂੰ ਸਾਈਡ ਤੇ ਕਰੋ ਤੇ ਬਾਹਰਲੀ ਨੂੰ ਅੰਦਰ ਲਿਆਓ, ਦੋ ਦਿਲ ਇੱਕ ਕਰੋ।
ਅੱਛਾ ਚੱਲ ਵੇ, ਇਹ ਤਾਂ ਪਾਪ ਐ, ਥੋੜਾ ਕਰੀਦਾ ਹੁੰਦਾ।
ਲੈ ਸਾਰੇ ਲੋਕ ਪਾਪ ਕਰਦੇ, ਪਾਪ ਕਰਕੇ ਕੋਈ ਦਾਨ ਕਰਦਾ, ਕੋਈ ਸਬੀਲਾਂ ਲਾਉਂਦਾ, ਕੁਛ ਕਰਦਾ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਪਰ ਮੈਂ ਕਹਿੰਦੀ ਆ ਕਿ ਨਾ ਜਿਵੇਂ ਪਿੰਡ 'ਚ ਹੁੰਦੀ ਸੀ ਨਾ, ਤੂੰ ਗਲੀ 'ਚ ਆਉਂਦਾ ਜਾਂਦਾ ਅੱਖ ਵੀ ਮਾਰ ਦਿੰਦਾ ਸੀ, ਘੰਟੀ ਵੀ ਮਾਰ ਦਿੰਦਾ ਸੀਗਾ ਤੇ ਗੱਲਾਂ ਵੀ ਕਰ ਲੈਂਦਾ ਸੀ। ਹੁਣ ਮੈਂ ਐਡੀ ਦੂਰੋਂ ਆਇਆ ਕਰੂੰ ਪਹਿਲਾਂ।
ਥੋੜਾ ਟਾਈਮ ਹੀ ਆ, ਫਿਰ ਆਪਾਂ ਇਕੱਠੇ ਹੀ ਰਹਿ ਪਿਆ ਕਰਾਂਗੇ।
ਪੱਕੀ ਗੱਲ ਆ ਵੇ?
ਹਾਂ।
ਸਹੁੰ ਖਾ ਮੇਰੀ।
ਲੈ ਤੇਰੀ ਸਹੁੰ ਕਿ ਮੈਨੂੰ ਸਹੁੰ ਲੱਗੇ ਜਿੱਡੀ ਮਰਜ਼ੀ।
ਤੂੰ ਮੈਨੂੰ ਛੱਡਦਾ ਤਾਂ ਨਹੀਂ?
ਹਾਏ ਓਏ, ਮੈਂ ਤੈਨੂੰ ਘਰ ਵਾਲੇ ਤੋਂ ਛਡਾਉਣ ਨੂੰ ਫਿਰਦਾ ਕਿ ਤੂੰ ਛੱਡਦਾ ਤਾਂ ਨਹੀਂ।
ਤੂੰ ਕਾਹਤੋਂ ਨਹੀਂ ਆਪਦੀ ਘਰ ਵਾਲੀ ਛੱਡ ਦਿੰਦਾ ਫਿਰ?
ਛੱਡੂਗਾ ਜਦੋਂ ਆਪਾਂ ਕਰੇਵਾ ਭਰਾ ਲਿਆ, ਫਿਰ ਮੈਂ ਤੇਰੇ ਨਾਲ ਬਾਹਰ ਰਿਹਾ ਕਰੂੰ, ਆਪਾਂ ਦੋਨੇ ਰਿਹਾ ਕਰਾਂਗੇ, ਠੀਕ ਆ?
ਬਸ ਫਿਰ ਤਾਂ ਠੀਕ ਆ।
ਹਮ, ਫਿਰ ਮੋਟਰ ਦਾ ਖਹਿੜਾ ਬੰਦ, ਫਿਰ ਆਪਾਂ ਚੱਲਿਆ ਕਰਾਂਗੇ, ਠੀਕ ਹੈ?
ਮੈਂ ਤੈਨੂੰ ਕਿੱਦੇ ਦੀ ਕਹੀ ਗਈ ਵੀ ਆਪਾਂ ਘੁੰਮਣ ਚੱਲਾਂਗੇ।
ਉਹ ਚੱਲਾਂਗੇ, ਮਾੜੀ ਗਰਮੀ ਹੋਰ ਆਉਣ ਦੇ।
ਗਰਮੀ ਹੋਰ ਆਉਣ ਦੇ।
ਬਾਪੂ।
ਹਾਂ, ਅੱਛਾ ਸਰਪੰਚ ਸਾਹਿਬ ਜੀ, ਫਿਰ ਹੋਰ ਤੁਸੀਂ ਦੱਸੋ।
ਹਾਂ, ਬਸ ਹੋਰ ਜੀ ਠੀਕ ਹੈ ਜੀ, ਤੁਸੀਂ ਦੱਸੋ।
ਹਾਂ
ਉਹ ਬਾਪੂ ਆ ਜਾ, ਬੜਾ ਟਾਈਮ ਲਾਇਆ ਹੈ।
ਓਏ ਟਾਈਮ ਤਾਂ ਮੇਰੇ ਉਹਨੇ ਢਿੱਡ 'ਚ ਅਸਲ 'ਚ ਗੜਬੜ ਜਿਹੀ ਸੀ, ਮੈਨੂੰ ਕਾਸੀ ਤਕਲੀਫ ਸੀ ਪੁੱਤ।
ਅੱਛਾ ਠੀਕ ਹੈ।
ਤੇ ਉਸ ਤਾਂ ਕਹਿੰਦੇ ਉੱਥੇ ਏਸੀ ਲੱਗਿਆ, ਮੈਂ ਤਾਂ ਉੱਥੇ ਗਰਮੀ ਮਰ ਗਿਆ। ਓ ਹੋ ਹੋ ਹੋ
ਓਏ ਏਸੀ ਤਾਂ ਫੀਲ ਕਰਨਾ ਹੁੰਦਾ ਬਾਪੂ।
ਹੈ, ਮੈਨੂੰ ਤਾਂ ਐਂ ਲੱਗਾ ਮੈਂ ਤੂੰ ਕਹਿੰਦਾ ਏਸੀ ਲੱਗਿਆ ਹੋਇਆ ਉੱਥੇ।
ਓਏ ਉਹ ਤਾਂ ਊਂ ਫੀਲ ਕਰਨਾ ਹੁੰਦਾ ਵੀ ਏਸੀ ਲੱਗਿਆ ਐ ਸਮਝ ਲਓ।
ਓ ਹੋ ਹੋ ਓਹੋ, ਬੜਾ ਔਖਾ ਸੀ ਮੇਰਾ।
ਹੁਣ ਠੀਕ ਆ?
ਹੁਣ ਠੀਕ ਆ ਮਾੜਾ ਜਿਹਾ।
ਚੱਲ
ਬਾਪੂ ਠੀਕ ਆ ਨਾ ਹੁਣ?
ਹਾਂ ਹਾਂ ਹਾਂ, ਹੁਣ ਠੀਕ ਆ ਮੈਂ।
ਉਹ ਠੀਕ ਆ ਬਾਪੂ, ਬਾਪੂ ਨੂੰ ਕੀ ਹੋਣਾ।
ਉਹ ਖਾਧੇ ਪੀਤੇ ਦਾ ਹੋ ਗਿਆ ਨਾ, ਥੋੜਾ ਜਿਹਾ ਪਾਣੀ ਬਦਲ ਹੋ ਗਿਆ ਮੈਨੂੰ।
ਹਾਂ ਠੀਕ ਹੈ ਠੀਕ ਹੈ।
ਹਾਂ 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 ਹਾਂ, ਬੜਾ ਦਰਦ ਹੋਈ ਜਾਣਾ ਮੇਰੇ ਪੇਟ 'ਚ।
ਹਾਂ
ਤੇ ਚੱਲੀਏ ਹੁਣ ਸਿੰਦਰ ਆਪਾਂ?
ਹਾਂ ਬਾਪੂ, ਚੱਲਦੇ ਆ ਫਿਰ।
ਹਾਂ ਠੀਕ ਹੈ।
ਓਏ ਚਾਹ, ਓਹੋ ਓ ਬਾਪੂ ਮੈਂ ਤਾਂ ਭੁੱਲ ਹੀ ਗਿਆ, ਚਾਹ ਚਾਹ 'ਚ ਨਾ ਮੈਂ ਚਾਹ ਪਾਣੀ ਭੁੱਲ ਗਿਆ ਤੁਹਾਡਾ।
ਉਹ ਹਾਂ ਤੂੰ ਕਦੇ ਚੱਲ ਕੋਈ ਨਹੀਂ, ਮੈਂ ਤਾਂ ਹੁਣ ਐ ਕਰਾਂ ਵੀ ਤੂੰ ਰਹਿ ਨਹੀਂ ਦੇ ਸਰਪੰਚ ਸਾਹਿਬ।
ਤੇ ਮੈਂ ਉਹ ਨਾ ਨਾ ਬਾਪੂ, ਲੈ ਉਹ ਲੈ ਸਿੰਦਰ ਪਹਿਲੀ ਵਾਰ ਬਾਪੂ ਆਪਣੇ ਘਰੇ ਪਹਿਲੀ ਵਾਰ ਆਇਆ ਹੈ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਮੈਂ ਖਾਲੀ ਮੋੜਾਂ।
ਅੱਛਾ ਚੱਲ ਠੀਕ ਹੈ। ਹਾਂ ਇਹ ਤਾਂ ਹੈ। ਚੰਗਾ ਫਿਰ, ਚੰਗਾ ਪਿਆ ਦੇ ਫਿਰ ਸਰਪੰਚ ਆ। ਠੀਕ ਹੈ ਠੀਕ ਹੈ ਠੀਕ ਹੈ।
ਚੰਗਾ ਬੈਠੋ ਬੈਠੋ ਤੁਸੀਂ।
ਐਂ ਤਾਂ ਬਾਪੂ ਦਿਲ ਚੰਗਾ ਹਨਾ ਵਾਲਾ, ਆਪਣੀ ਸੋਚ ਕਿੰਨੀ ਕਰਦਾ।
ਹਾਂ ਸਿੰਦਰ ਬਿਲਕੁਲ ਬਿਲਕੁਲ। ਨਾਲੇ ਹੁਣ
ਜੇ ਕਿਤੇ ਇਹੋ ਜਿਹਾ ਬੰਦਾ ਹੁੰਦਾ ਹਨਾ ਬਾਪੂ ਮੇਰਾ।
ਉਹ ਤਾਂ ਖੈਰ ਠੀਕ ਹੈ ਪੁੱਤ, ਪਰ ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ। ਹੁਣ ਆਪਣੇ ਪੱਖ ਤੇ ਖੜਾ ਤੇ ਕੁਲਵੰਤ ਦੀਆਂ ਨਾ ਲਕੀਰਾਂ ਕਢਾ ਦਿਆਂਗੇ ਆਪਾਂ।
ਹੂੰ, ਮੈਂ ਕਹਿੰਨੀ ਇਹੋ ਜਿਹਾ ਬੰਦਾ ਸਰਪੰਚ ਤਾਂ ਸਾਰੇ ਪਿੰਡਾਂ 'ਚ ਹੋਣਾ ਚਾਹੀਦਾ ਆ, ਘਰ ਘਰ ਦਾ ਧਿਆਨ ਰੱਖਦਾ ਅਗਲਾ।
ਸਹੀ ਗੱਲ ਹੈ, ਸਹੀ ਗੱਲ। ਹਾਂ ਹਾਂ ਹਾਂ, ਤੇ ਚੱਲ ਕੋਈ ਨਹੀਂ, ਹੁਣ ਜ਼ਿਆਦਾ ਚਿਰ ਨਾ ਲਾਵੇ ਕਿਤੇ ਸਰਪੰਚ।
ਮੈਨੂੰ ਵੀ ਐ ਹੱਥਾਂ ਵਾਲੀ ਬੱਸ ਨਿਕਲ ਜੂ ਆਪਣੀ, ਜੇ ਜਾਣਾ ਹੀ ਹੈ ਤਾਂ ਹੋਰ ਫਿਰ ਟਾਈਮ ਨਾ।
ਹੋਰ ਚੱਲ ਕੋਈ ਨਹੀਂ, ਉਹ ਐ ਵੀ ਮਾਨ ਤਾਨ ਕਰਦਾ ਬੰਦਾ, ਘਰੇ ਆਏ ਦਾ ਇੱਜ਼ਤ ਕਰਦਾ ਆਪਣੀ।
ਉਹ ਤਾਂ ਗੱਲ ਤੇਰੀ ਸਹੀ ਆ।
ਲਓ ਬਾਪੂ ਜੀ, ਮੈਂ ਤਾਂ ਕਹਿੰਦਾ ਰਹਿ ਪੈਂਦੇ ਅੱਜ।
ਲਿਆ ਭਾਈ। ਨਾ ਜੀ ਨਾ, ਰਿਹਾ ਕਿੱਥੇ ਨਾ, ਨਾਲੇ ਉਹ ਕਲੇਸ਼ ਖੜਾ ਕਰ ਲੂ, ਆਖੂ ਸਰਪੰਚ ਦੇ ਘਰੇ ਰਹਿ ਪਏ।
ਕਿਉਂ? ਕੌਣ? ਓਏ ਉਹਨੂੰ ਕੀ ਦੱਸਣਾ ਆਪਾਂ ਬਾਪੂ,
ਹਾਂ,
ਉਹ ਉਹ ਤਾਂ ਪੈੜਾਂ ਸੁੰਘਦਾ ਫਿਰਦਾ, ਉਹ ਤਾਂ ਪੈੜਾਂ ਸੁੰਘਦਾ।
ਉਹਨੂੰ ਪਤਾ ਲੱਗ ਜਾਂਦਾ ਕਿਤੋਂ ਵੀ। ਹਾਂ,
ਮਾੜਾ ਬੰਦਾ ਵੀ ਨਾ ਹੋਵੇ।
ਹਾਂ
ਉਹੀ ਤਾਂ ਗੱਲ ਆ, ਪਤਾ ਨਹੀਂ ਕਿੱਥੋਂ ਮੇਰੇ ਲੈ ਕੇ ਆਏ ਜੇ ਲਿਖਤੇ ਸੀਗੇ।
ਹੂੰ
ਚੱਲ ਕੋਈ ਨਹੀਂ ਧੀਏ, ਇਹ ਤਾਂ ਕਰਮਾਂ ਦੇ ਨਿਬੇੜੇ ਨੇ।
ਚੱਲ ਕੋਈ ਗੱਲ ਨਹੀਂ, ਤੂੰ ਰੋ ਨਾ, ਮੈਂ ਤੂੰ ਰੋ ਨਾ, ਮੈਂ ਸਰਪੰਚ ਹੈਗਾ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ।
ਬਸ ਬਸ ਫੇਰ ਐਵੇਂ ਨਾ ਫਿਕਰ ਕਰਿਆ ਕਰ।
ਹਾਂ
ਹਾਂਜੀ ਬਾਪੂ ਜੀ, ਚੰਗਾ ਜੀ, ਚੱਲਦੀ ਆ।
ਤੈਨੂੰ ਫਿਕਰ ਕਰਦੀ। ਚਲੋ ਠੀਕ ਹੈ, ਲੈ ਲੈ ਲੈ
ਆ ਫੜਿਓ ਤੁਸੀਂ ਗਲਾਸ।
ਲੈ ਭਾਈ, ਹੁਣ ਜਦ ਤੱਕ ਨਾ ਕੁਲਵੰਤ ਸੋਡੇ ਰਾਹੀਂ ਨਹੀਂ ਆਉਂਦਾ, ਓਨਾ ਚਿਰ ਮੈਂ ਸਿੰਦਰ ਨੂੰ ਨਹੀਂ ਤੋਰਦਾ।
ਬਸ ਠੀਕ ਹੈ। ਹੁਣ ਜੋ ਵੀ ਗੱਲ ਕਰਨੀ ਹੈ ਸਿੱਧਾ ਮੇਰੇ ਕੋਲੇ ਆਉਣਾ ਤੁਸੀਂ।
ਹਾਂ ਠੀਕ ਹੈ,
ਬਾਪੂ ਇਹਨੂੰ ਭੇਜ ਦਿਆ ਕਰ।
ਠੀਕ ਹੈ ਜੀ।
ਬਸ ਠੀਕ ਹੈ।
ਹਾਂ ਸਿੱਧਾ, ਕੋਈ ਗੱਲ ਨਹੀਂ ਹੈ ਨਾ,
ਚੰਗਾ ਸਰਪੰਚ ਸਾਹਿਬ,
ਹਾਂ
ਹਾਂ ਆਪਣਾ ਹੀ ਘਰ ਆ, ਹੁਣ ਕੋਈ ਨਹੀਂ ਹੈਗਾ ਇੱਥੇ।
ਬਸ ਫਿਰ ਆ ਜਾ ਸਿੰਦਰ ਚੱਲੀਏ।
ਹਾਂ ਠੀਕ ਹੈ, ਚੰਗਾ ਬਾਪੂ,
ਚੰਗਾ ਜੀ।
ਹਾਂ ਤੇ ਕਢਾ ਦੇਣੀਆਂ ਕੁਲਵੰਤ ਦੀਆਂ ਲੀਕਾਂ।
ਚੰਗਾ। ਲੀਕਾਂ ਕੀ ਚੀਕਾਂ ਕਢਾਊਂ ਮੈਂ।
ਬਸ ਫੇਰ, ਹਾਂ ਫੇਰ ਹੀ ਮੇਰਾ ਦਿਲ ਖੁਸ਼ ਹੋਊਗਾ।
ਠੀਕ ਹੈ, ਹਾਂ
ਆ ਜਾ ਪੁੱਤ।
ਠੀਕ ਹੈ ਜੀ, ਓਕੇ।
ਠੀਕ ਹੈ, ਚੰਗਾ ਸਿੰਦਰ, ਬਾਏ, Love you.
ਆਹਾ, ਸਵਾਦ ਆ ਗਿਆ ਓਏ।
ਬੇ
ਦੇਖ ਦੇਖ, ਰਾਤ ਨੂੰ ਤੂੰ ਉੱਥੇ ਸਰਪੰਚ ਕੋਲੇ ਰਾਤਾਂ ਕੱਢਦੀ ਹੈ, ਹਲੇ ਤੂੰ ਮੈਨੂੰ ਸਿਖਾਉਣੀ ਹੈ? ਹੈ
ਬੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਚੌਰਿਆ, ਕਿਉਂ ਛੱਡ ਦੇ ਮੈਨੂੰ? ਇਹੋ ਜੀ ਮੇਰੀ ਗੱਲ ਸੁਣ, ਮੈਂ ਚਾਚੀ ਕੋਲੇ ਸੀ, ਇਹੋ ਜੀ ਕੋਈ ਗੱਲ ਨਹੀਂ।
ਮੈਨੂੰ ਝੂਠ ਝੂਠ ਕਿਉਂ ਮਾਰਿਆ ਵੀ ਮੈਂ ਚਾਚੀ ਕੋਲੇ ਹੈ? ਹਾਂ,
ਮੈਂ ਤੈਨੂੰ ਦੱਸਦੀ ਆ, ਸਰਪੰਚ ਤੈਨੂੰ ਪਤਾ ਮੇਰੇ ਤੋਂ ਸਭ ਤੋਂ ਵੱਡਾ ਦੁਸ਼ਮਣ ਆ, ਮੇਰੇ ਤੋਂ ਦੂਸਣ ਲਾਉਂਦਾ ਪਾਪੀ।
ਦੁਸ਼ਮਣ ਨਹੀਂ, ਤੂੰ ਭਲੇ ਮਾਨਸੇ ਨੂੰ ਬਦਨਾਮ ਕਰੀ ਜਾਨੀ ਆ।
ਹਾਂ ਅੱਛਾ, ਉਹ ਭਲੇ ਮਾਨਸ
ਕੰਮ ਤੇਰੀ ਇਹੋ ਜਿਹੇ ਨੇ ਹੈਂ, ਤਾਂ ਹੀ ਤਾਂ ਤੈਨੂੰ ਘਰੋਂ ਕੱਢਦਾ, ਤਾਂ ਹੀ ਤੈਨੂੰ ਕੱਢਦਾ।
ਛੱਡ ਦੇ ਵੇ। ਆਏ ਵੇ, ਆਏ ਵੇ, ਆਏ ਵੇ, ਮੈਂ ਤਾਂ ਕੁਛ ਨਹੀਂ ਕਿਹਾ ਕੰਜਰਾ।
ਰਾਤ ਤਾਂ ਤੂੰ ਗਈ ਹੈ, ਹੁਣ ਦਿਨੇ ਵੀ ਸਰਪੰਚ ਕੋਲੇ ਨਾ ਕੀ ਖੇ ਖਾਣ ਜਾਨੀ ਹੁੰਨੀ ਉਹਦੇ ਕੋਲ ਹੈ? ਚੱਲ ਚੱਲ ਅੰਦਰ ਚੱਲ।
ਬਾਈ ਖੜ ਜਾ, ਕਾਹਤੋਂ ਮਾਰੀ ਜਾਂਦਾ ਇਹਦੇ?
ਹਾਏ, ਛੁਡਾ ਲਾ ਨੀ।
ਆ ਟਿਕਦੀ ਨਹੀਂ, ਲੱਛਣ ਦੇਖ ਇਹਦੇ।
ਕੋਈ ਨਹੀਂ, ਆਏ ਨਹੀਂ ਕਰਦੇ ਹੁੰਦੇ। ਨੀ ਕੀ ਹੋ ਗਿਆ?
ਬਜਲ ਤੇਰੀ ਪੁਆੜੇ ਪਾਏ ਹੋਏ ਨੇ ਕੰਜਰੀਏ, ਜੇ ਤੂੰ ਆ ਸਿਆਪੇ ਕੀਤੇ, ਆ ਲੱਛਣ ਕੀਤੇ, ਆ ਸਰਪੰਚ ਵਾਲਾ ਸਿਆਪਾ ਕੀਤਾ ਤਾਂ ਉਹ ਮੈਨੂੰ ਪੈਸੇ ਫੜਾਉਣ ਆਇਆ, ਕੁਦਰਤੀ ਇਹਨੇ ਦੇਖ ਲਿਆ ਕੁੜੇ, ਮੇਰਾ ਤਾਂ ਕੰਜਰੀਏ ਤਾਂ ਘਰ ਪੱਟਤਾ।
ਨੀ ਭੈਣ, ਹਾਏ ਬਾਈਤਲ, ਆਪ ਹੀ ਤਾਂ ਤੂੰ ਮੈਨੂੰ ਕਿਹਾ, ਮੈਂ ਤਾਂ ਤੇਰੇ ਮਗਰ ਲੱਗ ਕੇ ਸਮਾਂ ਆਪ ਫਸ ਗਈ।
ਨੀ ਮੈਂ ਤੈਨੂੰ ਗੇਮ ਪਾਉਣ ਲਈ ਕਿਹਾ ਸੀ, ਆ ਵੱਡੇ ਵੱਡੇ ਕਰਤੂਤਾਂ ਕਰਨ ਨੂੰ ਨਹੀਂ ਕਿਹਾ ਸੀ।
ਨੀ ਫੋਟ ਜਿਵੇਂ ਕਹੀ ਗਈ ਉਵੇਂ ਤਾਂ ਮੈਂ ਕਰੀ ਗਈ।
ਮੇਰਾ ਤਾਂ ਕੰਜਰੀਏ ਘਰ ਪੱਟਦਾ ਤੈਂ। ਹਾਂ, ਜੇ ਮੈਂ ਕਿਸੇ ਦਾ ਭਲਾ ਕਰਦੀ ਆ ਤਾਂ ਹੀ ਮੈਂ ਲੱਤਾਂ ਖਾਨੀ ਆ, ਮੈਂ ਤਾਂ ਹਰ ਇੱਕ ਦਾ ਭਲਾ ਕਰਨ ਬੈਠ ਜਾਂਦੀ ਆ, ਮੈਨੂੰ ਕੀ ਪਤਾ ਸੀ ਮੇਰੀ ਕੁੱਚਾ ਤੇ ਪੈਣਗੀਆਂ।
ਲੈ ਨਾਲੇ ਤੈਨੂੰ ਮੈਂ ਛੜਾਇਆ, ਨਾਲੇ ਤੂੰ ਤਾਂ ਮੇਰੇ ਹੀ ਗਲ ਪਈ ਜਾਂਦੀ ਆ ਅੜੀਏ।
ਛਡਾਉਣ ਨੂੰ ਇਹ ਜਿਹਾ ਛਡਾਉਣ ਨੂੰ ਕੀ ਕਹਿਣਾ। ਹਾਂ, ਚਾਰ ਹੋਰ ਲੰਘੇ ਜਾਂਦੇ ਉਹ ਵੀ ਛਡਾ ਜਾਂਦੇ, ਪਰ ਜਿਹੜੀ ਤੂੰ ਕਰਤੀ ਉਹ ਚੰਗੀ ਨਹੀਂ ਕੀਤੀ।
ਚੰਗਾ ਕੀ, ਤੂੰ ਤਾਂ ਮੈਨੂੰ ਫਸਾ ਕੇ ਧਰਤਾ। ਅਗਲਾ ਕਹਿੰਦਾ ਮੈਂ ਤਾਂ ਹੁਣ ਪ੍ਰੈਗਨੈਂਟ ਕਰਕੇ ਹਟੂੰ, ਜੱਬ ਖਾਨਾ ਤਾਂ ਮੈਨੂੰ ਪੈ ਗਿਆ ਨਾ, ਮੇਰੇ ਤਾਂ ਮਗਰ ਮਗਰ ਫਿਰਦਾ ਉਹ ਸਾਰੀ ਦਿਹਾੜੀ।
ਨੀ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ, ਮੇਰੇ ਘਰ ਵਾਲਾ ਤਾਂ ਮੇਰੇ ਤੇ ਸ਼ੱਕ ਕਰਦਾ ਹੁਣ।
ਨੀ ਮੇਰੇ ਵਾਲੇ ਨੂੰ ਪਤਾ ਲੱਗ ਗਿਆ, ਮੈਨੂੰ ਘਰੋਂ ਕਢਾਏਗੀ ਹੁਣ।
ਚੰਗਾ ਕੰਜਰ ਗਿਆ ਖੜਾ
ਕੀ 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 ਕਰਕੇ ਹਟੂ ਹੈ?
ਹਾਂ,
ਮੈਂ ਸੁਣੀ ਜਾਂਦਾ ਤੁਹਾਡੀਆਂ ਸਾਰੀਆਂ ਗੱਲਾਂ।
ਕੁਛ ਨਹੀਂ ਬਾਈ।
ਹਾਂ, ਮਿਲੀ ਭੁਗਤਾ ਮੈਨੂੰ ਲੱਗਦਾ ਦੋਨਾਂ ਦੀ ਤੁਹਾਡੀ।
ਕਾਹਦੇ ਮਿਲੀ ਭੁਗਤ ਹੋ
ਆਹੀ ਵੀ ਰਾਤ ਨੂੰ ਮੈਂ ਜਾਊਂ ਤੇ ਦਿਨੇ ਇਹ ਜਾਊ ਹੈ।
ਬੇ ਬਾਈ, ਕਿਉਂ ਭਕਾਈ ਮਾਰੀ ਜਾਂਦਾ? ਇਹੋ ਜਿਹੀਆਂ ਗੱਲਾਂ ਮੈਨੂੰ ਕਾਹਤੋਂ ਕਹਿਣਾ? ਤੂੰ ਆਪਦੇ ਘਰ ਵਾਲੇ ਨੂੰ ਕੁਛ ਮਰਜ਼ੀ ਕਹਿ।
ਪਕਾਈ ਨਹੀਂ ਮਾਰਦਾ, ਸੁਣੀ ਜਾਂਦਾ ਗੱਲਾਂ ਤਾਂ ਹੀ ਬੋਲਦਾ ਮੈਂ।
ਕੀ ਕੀ ਸੁਣ ਲਿਆ?
ਹਾਂ, ਕੀ ਸੁਣ ਲਿਆ?
ਉਹੀ ਬੋਲੀ ਜਾਂਦਾ ਗਾ। ਚੰਗਾ, ਮੈਂ ਤਾਂ ਜਾਨੀ, ਮੈਂ ਕੀ ਲੈਣਾ ਸਿਆਪੇ ਤੋਂ, ਮੈਂ ਤਾਂ ਲੜਾਈ ਦੇਖ ਕੇ ਆ ਗਈ ਛਡਾਉਣੇ ਨੂੰ।
ਆ ਗਈ ਛਡਾਉਣਾ,
ਤੇਰੀ ਪੁਆਏ ਨੇ ਕੰਜਰ ਕੇ ਸਿਆਪੇ।
ਨਹੀਂ ਚੰਗਾ, ਜਾਨੀ ਆ ਮੈਂ ਤਾਂ।
ਹਾਂ,
ਚੰਗਾ ਬਾਈ।
ਵਗ ਜਾ। ਉਹੀ ਸੂਹਾ ਲੈਂਦੇ ਫਿਰਦੇ ਰਹਿੰਦੇ ਨੇ।
ਮੇਰੀ ਗੱਲ ਸੁਣੋ ਜੀ, ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਘਰ ਪੱਟੀ ਦਾ ਹੁੰਦਾ।
ਚੱਲ ਨਹੀਂ ਇਧਰ ਤੂੰ ਵੀ ਹੋਰ ਪੁੱਟੀ ਦਾ ਹੁੰਦਾ। ਤੂੰ ਨਹੀਂ ਨਿਚਲੀ ਬਹਿੰਦੀ, ਤਾਂ ਹੀ ਤੇਰੇ ਨਾਲ ਇਹੋ ਜਿਹੀਆਂ ਹੁੰਦੀਆਂ ਨੇ।
ਲੈ ਆ ਜਾਓ।
ਚੱਲ ਠੀਕ ਆ ਸਿੰਦਰੇ, ਮੈਂ ਚੱਲਦਾ।
ਵੈਸੇ ਮੇਰਾ ਜੀ ਨਹੀਂ ਕਰਦਾ ਵੀ ਮੈਂ ਤੁਹਾਨੂੰ ਭੇਜਾਂ, ਪਰ ਕੀ ਕਰਾਂ, ਮਜਬੂਰੀ ਆ ਨਾ।
ਲੈ ਫਿਰ ਰਹਿ ਪੈਣਾ।
ਨਾ ਰਹਿ ਪੈਣਾ, ਉਧਰ ਗੱਲ ਕੋਈ ਹੋਰ ਹੁੰਦੀ ਸੀ। ਤੁਹਾਨੂੰ ਪਤਾ ਇੱਥੇ ਲੋਕ ਕੀ ਕਹਿਣਗੇ।
ਉਹ ਯਾਰ ਜੀ ਤਾਂ ਮੇਰਾ ਵੀ ਨਹੀਂ ਕਰਦਾ ਜਾਣ ਨੂੰ, ਪਰ ਤੈਨੂੰ ਪਤਾ ਜਾਣਾ ਪੈਣਾ ਹੈ।
ਮੈਂ ਕਹਿੰਦੀ ਤੁਸੀਂ ਬਾਗ ਜੋ, ਕਿਤੇ ਬਾਪੂ ਆ ਗਿਆ ਨਾ, ਬਾਪੂ ਕਹੂਗਾ ਲੈ ਵੀ ਇਹ ਇੱਥੇ ਵੀ ਨਹੀਂ ਹਟਦਾ ਗਾ, ਬਿਨ ਮਤਲਬ ਤੋਂ ਆ ਗਿਆ।
ਓਏ ਬਾਪੂ ਨੂੰ ਲੈ ਬਾਪੂ ਨੂੰ ਕਿਹੜਾ ਪਤਾ, ਬਾਪੂ ਨੂੰ ਹੁਣ ਬਣਾ ਦੂੰ ਮੈਂ ਦੋ ਮਿੰਟਾਂ 'ਚ ਬੁੱਧੂ। ਹੈਂ, ਭੋਲਾ ਭਾਲੇ ਨੂੰ ਤਾਂ ਕਦੋਂ ਮਰਜ਼ੀ ਲੁੱਟ ਕੇ ਖਾ ਲਓ।
ਐਂ ਥੋੜਾ ਹੁੰਦਾ। ਹਾਂ,
ਹੈਂ,
ਇਹ ਤਾਂ ਗੱਲ ਸਹੀ ਆ, ਪਰ ਫੇਰ ਵੀ ਤੁਹਾਨੂੰ ਪਤਾ ਹੀ ਆ।
ਉਹ ਚ- ਚੰਗਾ ਫਿਰ ਕੀ ਹੋ ਗਿਆ, ਮੇਰੇ ਕੋਲ ਮੈਂ ਕਿਹੜਾ ਚੱਲ ਹੀ ਵੜਦਾ ਤੇਰੇ ਨਾਲ।
ਕਿੱਥੇ ਚੱਲ ਵੜਦੇ ਹੋ?
ਉਹ ਹੋਰ ਮੰਨੇ ਮੈਨੂੰ ਰੋਟੀਆਂ ਪਕਾਉਣੀਆਂ ਪੈਣਗੀਆਂ।
ਹਾਂ ਵੈਸੇ ਹੈ ਨਾ, ਜੀ ਤਾਂ ਕਰਦਾ ਸੀ ਜਾਣ ਨੂੰ, ਪਰ ਐ ਥੋੜਾ ਹੁੰਦਾ ਬਾਪੂ ਨੂੰ ਆ ਤਾਂ ਜਾਣ ਦੇ ਕਿ ਬਾਪੂ ਨੂੰ ਪੁੱਛ ਪੁੱਛ ਕੇ ਕੋਈ ਬਹਾਨਾ ਮਾਰ ਕੇ ਫੇਰ ਆਵਾਂਗੇ।
ਹਾਂ
ਚੰਗਾ?
ਚੱਲ ਠੀਕ ਹੈ, ਚੱਲ ਮੈਂ ਚੱਲਦਾ। ਚੰਗਾ ਠੀਕ ਹੈ, ਚੰਗਾ, ਓਕੇ ਓਕੇ, ਕੋਈ ਨਾ ਕੋਈ ਨਾ।
ਹਾਂ ਚੰਗਾ, ਧਿਆਨ ਨਾਲ ਜਾਇਓ, ਜਾ ਕੇ ਫੋਨ ਕਰ ਦਿਓ। ਬਾਏ।
ਹੈ ਸਰਪੰਚ ਇਹ ਕਿਵੇਂ ਇੱਥੇ ਆਇਆ ਫਿਰਦਾ? ਹੱਦ ਹੋ ਗਈ ਇਹਦੀ। ਘਰੇ ਕੋਈ ਹੈ ਨਹੀਂ, ਛਿੰਦਰ ਹੈ। ਇਹਦਾ ਆਉਣ ਦਾ ਤਰੀਕਾ ਵੀ ਠੀਕ ਨਹੀਂ ਲੱਗਦਾ। ਛਿੰਦਰ ਨੂੰ ਪੁੱਛਾਂ ਵੀ ਇਹ ਬਿਨਾਂ ਮਤਲਬ ਤੋਂ ਹੀ ਆ ਜਾਂਦਾ। ਛਿੰਦਰ, ਛਿੰਦਰ।
ਹਾਂ ਬਾਪੂ ਆ ਗਏ?
ਹਾਂ,
ਤੇ ਮੈਂ ਪੁੱਛਦੀ ਸੀ ਉਹ ਸੱਚ ਕੰਮ ਕਿੱਦਾਂ ਦਾ ਹੋਇਆ, ਬਣ ਗਿਆ ਆਪਣਾ ਕੰਮ?
ਉਹ ਕੰਮ ਤਾਂ ਬਣ ਗਿਆ ਪੁੱਤ।
ਚਲਾ ਪਾਣੀ ਦੇਣੀ ਤੈਨੂੰ।
ਮੇਰੀ ਗੱਲ ਸੁਣ, ਪਾਣੀ ਤਾਂ ਮੈਂ ਠਹਿਰ ਕੇ ਪੀ ਲੂੰ।
ਹਾਂ ਚਾਹ ਪੀ ਲੈ ਫਿਰ।
ਤੂੰ ਐ ਨਾ ਨਾ ਹਜੇ ਕੁਛ ਨਹੀਂ ਚਾਹੀਦਾ। ਮੈਨੂੰ ਐ ਦੱਸ ਵੀ ਭਲਾ ਸਰਪੰਚ ਆ ਇਹ ਤੇਰੇ ਸਹੁਰਿਆਂ ਤੋਂ
ਨਹੀਂ ਤਾਂ ਇੱਥੇ ਕਿੰਨੇ ਆਉਣਾ, ਮੈਂ ਤਾਂ ਸਵੇਰ ਦੀ ਇਕੱਲੀ ਲੱਗੀ ਹੋਈ ਆ ਕੰਮ ਕਰਨ।
ਹੈ?
ਕਿਉਂ, ਕੀ ਹੋ ਗਿਆ ਬਾਪੂ?
ਮੈਨੂੰ ਐ ਲੱਗਿਆ ਜਿਵੇਂ ਸਰਪੰਚ ਇੱਥੇ ਤੁਰਿਆ ਜਾਂਦਾ ਹੁੰਦਾ ਪੁੱਤ।
ਉਹ ਬਾਪੂ ਤੈਨੂੰ ਉਦਾਂ ਹੀ ਲੱਗਿਆ ਹੋਣਾ, ਸਰਪੰਚ ਕਿੱਥੇ ਐਡੀ ਦੂਰ, ਉਹਨੂੰ ਵਿਚਾਰੇ ਨੂੰ ਤਾਂ ਆਪਣੇ ਕੰਮਾਂ ਤੋਂ ਵਿਹਲ ਨਹੀਂ, ਤੈਨੂੰ ਪਤਾ ਸਾਰੇ ਪਿੰਡ ਦੇ ਵਿੱਚ ਵਿਚਾਰਾ ਫਿਰਦਾ ਰਹਿੰਦਾ, ਕਦੀ ਕਿਸੇ ਕੰਮ ਨੂੰ ਲੈ, ਕਦੀ ਕਿਸੇ ਕੰਮ ਨੂੰ, ਇੰਨਾ ਟਾਈਮ ਕਿਹਦੇ ਕੋਲ ਹੁੰਦਾ ਬਾਪੂ?
ਹੈਂ ਓਏ ਉਹ ਤਾਂ ਠੀਕ ਹੈ ਪੁੱਤ, ਪਰ ਮੈਨੂੰ ਮੈਂ ਆਪਦੇ ਅੱਖੀਂ ਦੇਖਿਆ ਤੁਰਿਆ ਜਾਂਦਾ, ਮੈਨੂੰ ਬਿਲਕੁਲ ਪਤਾ ਲੱਗਿਆ ਵੀ ਸਰਪੰਚ ਹੈ।
ਤੈਨੂੰ ਬਾਪੂ ਭੁਲੇਖਾ ਪਿਆ ਹੋਣਾ। ਆ ਜਾ ਕੇਰਾ ਰੋਟੀ ਪਾ ਕੇ ਦੇਣੀ ਆ।
ਹੈਂ ਤੂੰ ਕਿਉਂ ਬੋਲਿਆ? ਇਹ ਕਹਿੰਦੀ ਸਰਪੰਚ ਆਇਆ ਨਹੀਂ, ਮੇਰੀਆਂ ਅੱਖਾਂ ਨੇ ਦੇਖਿਆ। ਕਿਤੇ ਕੁਲਵੰਤ ਸਹੀ ਤਾਂ ਨਹੀਂ ਕਹਿੰਦਾ? ਇਹ ਤਾਂ ਗੌਰ ਕਰਨੀ ਪਊ, ਹੈ ਤਾਂ ਕੋਈ ਗੱਲ।
ਕੀ ਗੱਲ, ਕੱਲੇ ਕੱਲੇ ਬੈਠੇ ਹੋ?
ਹੋਰ ਪਿੰਡ ਨੂੰ ਲੈ ਕੇ ਬੈਠਣਾ ਸੀ?
ਮੈਨੂੰ ਬੁਲਾਣਾ ਨਹੀਂ ਹੁੰਦਾ?
ਉਹ ਮੈਨੂੰ ਐਸੀ ਤੇਰਾ ਲੈਕਚਰ ਲੱਗਿਆ ਹੋਊਗਾ।
ਫੋਨ ਤਾਂ ਕਰ ਸਕਦੇ ਸੀ ਨਾ।
ਮੈਂ ਕਹੀ ਜਾਂਦਾ ਵੀ ਤੇਰਾ ਲੈਕਚਰ ਲੱਗਿਆ ਹੋਊ, ਫੋਨ ਨਾਲ ਡਿਸਟਰਬ ਨਹੀਂ ਹੋਏਂਗੀ ਤੂੰ?
ਅੱਛਾ ਮੇਰੀ ਗੱਲ ਸੁਣੋ, ਗੱਲ ਕੀਤੀ
ਹਾਂ, ਤੇਰੇ ਨਾਲ ਰੋਜ਼ ਗੱਲ ਕਰਦਾ, ਹਜੇ ਕੋਈ ਕਸਰ ਹੈ?
ਮੰਮਾ ਨਾਲ?
ਉਹ ਮੰਮਾ ਨਾਲ ਕਰ ਲੂੰਗਾ ਗੱਲ, ਜਦੋਂ ਘਰੇਗਾ ਉਦੋਂ ਗੱਲਾਂ ਕਰਨ ਤੀ ਆ।
ਮੇਰੀ ਗੱਲ ਤਾਂ ਸੁਣ ਲਓ।
ਹਾਂ
ਮੈਂ ਸੋਚ ਰਹੀ ਸੀ ਆਪਣੇ ਵਿਆਹ ਬਾਰੇ ਗੱਲ ਕਰ ਲੈਂਦੇ ਇੱਕ ਵਾਰ।
ਉਹ ਅੱਛਾ, ਕੋਈ ਗੱਲ ਨਹੀਂ, ਕਿਹਾ ਤਾਂ ਹੈਗਾ ਮੰਮੀ ਨੂੰ, ਹੁਣ ਘਰੇ ਤੈਨੂੰ ਮਿਲਾਤਾ, ਹੋ ਜੂਗੀ ਗੱਲ।
ਨਹੀਂ ਕਰਦੇ, ਨਹੀਂ ਕਰਦੇ ਪਿਆਰ ਤੁਸੀਂ ਮੈਨੂੰ,
ਕਰਦਾ ਨਹੀਂ?
ਨਹੀਂ ਕਰਦੇ।
ਲੈ ਤੇਰੇ ਹੁਣ ਹੀ ਲਾ ਦੇਣਾ ਤੇਰੇ ਸਾਹਮਣੇ।
ਲਾਓ ਫਿਰ, ਲਾਓ ਫਿਰ।
ਲੈ ਤੈਨੂੰ ਯਕੀਨ ਨਹੀਂ ਨਾ ਮੇਰੇ ਤੇ, ਆ ਲੈ। ਇਹ ਕਿਹੜਾ ਚੱਕ ਲੂ ਭੱਜ ਕੇ, ਦੁਬਾਰੇ ਫੇਰ ਲਾਉਣਾ।
ਗੱਲਾਂ ਹੀ ਨੇ ਬਸ ਤੁਹਾਡੀਆਂ ਤਾਂ,
ਤੈਨੂੰ ਕਿਹਨੇ ਸਿਖਾਈ ਆ ਹੁਣ ਇਹ ਪੜਤ?
ਕਿਸੇ ਨੇ ਨਹੀਂ ਸਿਖਾਈ, ਐਵੇਂ ਬੋਲੀ ਜਾਂਦਾ।
ਉਹਦੇ ਨਾਲੇ ਘਰੇ ਲੈ ਗਿਆ ਨਾਲੇ ਫੇਰ। ਹੈਲੋ, ਸਤਿ ਸ੍ਰੀ ਅਕਾਲ ਮਾਤਾ।
ਪੁੱਤ, ਹੋਰ ਕਿਵੇਂ ਹੋ?
ਠੀਕ ਆ ਠੀਕ ਆ। ਉਹ ਮੈਂ ਨਾ ਤੈਨੂੰ ਐਂ ਜੇ ਕਹਿੰਦਾ ਸੀ, ਅਸੀਂ ਨਾ ਲਵ ਮੈਰਿਜ ਹੀ ਕਰਾਉਂਦੇ ਫਿਰਦੇ ਸੀ।
ਹਾਂ। ਕਿਹਦੀ ਲਵ ਮੈਰਿਜ?
ਮੇਰੀ।
ਕਿਉਂ, ਤੈਨੂੰ ਵਿਆਹ ਨੂੰ ਹਜੇ ਕੀ ਹੋਇਆਗਾ?
ਕਿਉਂ?
ਮੇਰੀ ਗੱਲ ਸੁਣ ਲੈ, ਪਹਿਲਾਂ ਆਪਦੇ ਬਾਪ ਦੀ ਲਵ ਮੈਰਿਜ ਬਚਾ ਲੈ, ਫੇਰ ਆਪ ਕਰਾ ਲਈ।
ਕਿ ਬਾਪ ਨੂੰ ਕੀ ਹੋ ਗਿਆ?
ਲੈ, ਤੈਨੂੰ ਕੁਝ ਨਾ ਕੁਝ ਪਤਾ ਹੀ ਨਹੀਂ ਹੁੰਦਾ ਉਹਦੇ ਕਰਤੂਤਾਂ ਦਾ, ਗੱਲਾਂ ਤਾਂ ਐ ਕਰਦਾ ਗਾ।
ਅੱਛਾ।
ਅੱਛਾ ਕੀ ਅੱਛਾ, ਮੇਰੀ ਗੱਲ ਸੁਣ ਲੈ, ਤੂੰ ਤਾਂ ਲਵ ਮੈਰਿਜ ਕਰਾਏਂਗਾ ਤਾਂ ਸਾਡਾ ਤਲਾਕ ਹੋਊਗਾ।
ਹਾਂ। ਅੱਛਾ, ਤਲਾਕ। ਚੱਲ ਠੀਕ ਹੈ ਮਾਤਾ, ਫਿਰ ਮੈਂ ਫੇਰ ਕਰੂੰ, ਚੰਗਾ।
ਹਾਂ, ਤਲਾਕ। ਨਾ ਤੂੰ ਮੈਨੂੰ ਐਂ ਦੱਸ, ਘਰੇ ਕਿੱਦੇ ਗੇੜਾ ਮਾਰੇਂਗਾ?
ਮੈਂ ਛੇਤੀ ਆਉਂਗਾ, ਛੇਤੀ।
ਛੇਤੀ ਨੀ, ਤੂੰ ਮੈਨੂੰ ਦਿਨ ਦੱਸ ਦੇ।
ਮੈਂ ਦੱਸਦਾ ਮਾਤਾ ਤੈਨੂੰ, ਇੱਕ ਮਿੰਟ, ਮੈਂ ਫਿਰ ਕਰਦਾ, ਚੰਗਾ।
ਤੂੰ ਨੀ ਕਰਦਾ, ਤੇਰੇ ਲਾਰੇ ਨੇ ਮੁੰਡਿਆ।
ਚੰਗਾ। ਲੈ ਸੁਣ ਲੈ ਮੇਰੀ ਗੱਲ ਸੁਣ, ਲਵ ਮੈਰਿਜ ਦੇ ਛੱਡ, ਤਲਾਕ ਦੇ ਕਾਗਜ਼ ਤਿਆਰ ਕਰ, ਆਪਣਾ ਵੀ ਤਲਾਕ ਹੋਊਗਾ।
ਕਿਉਂ? ਕਿਉਂ? ਇਹ ਕੋਈ ਗੱਲ ਬਣੀ?
ਹਾਂ, ਲੈ ਗੱਲ ਕਿਉਂ ਨਹੀਂ ਬਣੀ? ਆਹ ਦੇਖ ਲੈ, ਉਹ ਮੇਰੀ ਮੰਮੀ ਤੇ ਡੈਡੀ ਦੀ ਲੜਾਈ ਚੱਲੀ ਜਾਂਦੀ ਆ, ਤੈਨੂੰ ਵਿਆਹਾਂ ਦੀ ਹੋਈ ਪਈ ਆ, ਸਾਡਾ ਘਰ ਟੁੱਟਣ ਤੇ ਆਇਆ।
ਮੈਨੂੰ ਪਤਾ ਸੀ ਤੁਸੀਂ ਐਵੇਂ ਕਰੋਗੇ।
ਕੀ ਕਰੂੰਗਾ? ਲੈ ਹੁਣ ਮੇਰਾ ਕੀ ਕਸੂਰ ਹੈ ਇਹਦੇ 'ਚ? ਚੱਲ ਕੋਈ ਗੱਲ ਨਹੀਂ, ਮੈਨੂੰ ਲੱਗਦਾ ਕੋਈ ਘਰੇ ਨਾ ਸਾਡੇ ਵੱਡੀ ਗੱਲਬਾਤ ਹੋਈ ਪਈ ਆ, ਮੈਨੂੰ ਘਰੇ ਜਾਣ ਦੇ, ਨਾਲੇ ਮੈਂ ਦੇਖਦਾ ਕੀ ਗੱਲਬਾਤ ਆ। ਠੀਕ ਹੈ, ਕੋਈ ਨਾ।
ਬਸ ਮੈਨੂੰ ਨਾ ਬੁਲਾਓ।
ਲੈ ਇਹ ਟੁੱਟ ਜੀ ਤਾਂ ਬੜੀ ਲਵਾਈ ਜਾਂਦਾ ਹੈ। ਉਹ ਕੀ ਹਾਲ ਆ ਮਿੱਤਰਾ? ਉਹ ਕਿਹੜੇ ਪੱਠੇ ਦੀ ਮੰਗਾ ਰੱਖੀ ਐ? ਲੈ ਸਿਰਾ ਇੱਟ ਲਾਈ ਜਾਂਦਾ, ਸਰਕਾਰੀ ਕੰਮ ਤੇ ਇਹੋ ਜਿਹੇ ਵੋਟਾਂ ਨੇੜੇ ਆ ਤਾਂ ਲਾਉਂਦਾ ਹਨਾ। ਉਹ ਛੋਟੇ ਵੀਰ ਪਹੁੰਚ ਪਹੁੰਚ ਮੇਰੇ ਤੋਂ ਹੀ ਲੈ ਜੀ ਕਰਾ ਕੇ, ਸਰਪੰਚ ਹੈ ਨਹੀਂ ਗਿਆ ਹੋਇਆ।
ਮੈਂਬਰ ਸਾਹਿਬ, ਮੇਰਾ ਕੰਮ ਕਰਾਉਣ ਦੇ ਜੀ ਉਹ।
ਕੀ ਹਾਲ ਆ ਬੰਤ?
ਹਾਂ ਜੀ, ਉਹ ਦੀਵਾਨ ਦੇ ਪੈਸੇ ਜੀ ਸਰਪੰਚ ਤੋਂ।
ਕੀ ਦਿੱਤੇ ਨੀ ਤੈਨੂੰ?
ਨਾ, ਤੁਸੀਂ ਕਹਿੰਦੇ ਮੈਂ ਦੇਊਂਗਾ,
ਉਹ ਜਾ ਮੇਰੇ ਯਾਰ,
ਮੈਨੂੰ ਮਿਲੀ ਨਹੀਂ ਜੀ। ਤੁਸੀਂ ਕਹਿੰਦੇ ਮੈਂ ਦੇ ਦੂੰ।
ਉਹ ਮੈਂ ਤਾਂ ਉਹਦੇ ਹੱਥ ਨਹੀਂ ਪੈਸੇ ਫੜਾਇਆ ਸੀ ਉਹਨੂੰ।
ਫਿਰ ਸਰਪੰਚ ਨੂੰ ਤੁਸੀਂ ਪੁੱਛੋ ਜੀ, ਮੈਨੂੰ ਤਾਂ ਦਿੱਤੀ ਨਹੀਂ ਠਿਆਨੀ ਵੀ।
ਉਹ ਬੜੇ ਜੱਬਲ ਕੰਮ ਕਰਦਾ ਯਾਰ ਇਹ।
ਉਹ ਮੇਰਾ ਸਾਰਾ ਕੰਮ ਖੜਿਆ ਜੀ, ਮੈਂ ਤਾਂ ਤੁਹਾਡੀ ਕਹਿਣ ਤੇ ਰਹਿ ਗਿਆ।
ਉਹ ਮੈਂ ਤਾਂ ਤੈਨੂੰ ਕਿਹਾ ਸੀ ਮੈਂ ਹੱਥ ਨੇ ਸਰਪੰਚ ਤੋਂ ਲੈ ਜੀ ਕੱਲ ਨੂੰ। ਮਾਂ
ਮੈਂ ਆਇਆ, ਮੈਨੂੰ ਤਾਂ ਕਹਿੰਦੇ ਹਜੇ ਮਿਲੇ ਨਹੀਂ ਉੱਧਰੋਂ।
ਨਾ ਨਾ ਮੈਂ ਹੱਥ ਨਹੀਂ ਫੜਾ ਗਿਆ ਸੀ।
ਫਿਰ ਹੁਣ ਕੀ ਕਰੀਏ ਜੀ?
ਉਹ ਯਾਰ ਬੜਾ ਯਾਰ ਇਹ ਟੇਢਾ ਕੰਮ ਕਰਦਾ ਹੈ ਨਾ। ਤੂੰ ਐਂ ਕਰ ਬੰਤ, ਮੇਰੀ ਗੱਲ ਸਮਝ, ਮੈਂ ਕਰੂੰਗਾ ਹੱਥ ਨੇ ਗੱਲ ਉਹਦੇ ਨਾਲ।
ਕੀ ਹਾਲ ਹੈ ਮੈਂਬਰਾ?
ਵਧੀਆ ਕੁਲਵੰਤ, ਕੀ ਹਾਲ ਆ? ਮੈਂ ਦੱਸ ਦੂੰ ਤੈਨੂੰ ਗੱਲ ਕਰਕੇ। ਹੈ ਚੰਗਾ। ਹੋਰ
ਵਧੀਆ ਵਧੀਆ, ਟਾਈਮ ਲੰਘੀ ਜਾਂਦਾ ਬਸ।
ਕਿੱਧਰ ਫਿਰਦਾ?
ਉਹ ਕੁਛ ਨਹੀਂ ਯਾਰ, ਉਹੀ ਜਨਾਨੀ ਵਾਲਾ ਪੰਗਾ।
ਕੀ ਹੋ ਗਿਆ ਓਏ?
ਉਹ ਬਾਗੀ ਯਾਰ, ਰੁੱਸ ਕੇ ਬਾਗੀ।
ਰੁੱਸ ਕੇ ਵਾਗੀ?
ਹਾਂ।
ਓਏ ਮਾੜੀ ਝੰਡ ਕੇ ਰੱਖੀ ਦੀ ਹੁੰਦੀ ਐ ਜਨਾਨੀ।
ਉਹ ਚੰਡੀ ਸੀ ਮੈਂਬਰਾ, ਤਾਂ ਹੀ ਤਾਂ ਗਈ ਆ ਯਾਰ।
ਹੈਂ ਇੱਧਰ ਆ ਜਾ।
ਹੁਣ ਤੂੰ ਕਿੱਧਰ ਜਾਣਾ? ਸੁਣਦਾ ਤਾਂ ਨਹੀਂ, ਸੁਣ ਤਾਂ ਲੈ ਖੜ ਕੇ।
ਹਾਂ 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 ਦੱਸ ਦੱਸ ਮੈਨੂੰ ਦੱਸ।
ਕੋਈ ਹੱਲ?
ਗੱਲ ਕੀ ਹੋ ਗਈ ਮੈਨੂੰ ਐਂ ਤਾਂ ਦੱਸ ਦੇ ਪੂਰੀ, ਕਾਹਦੇ ਪਿੱਛੇ ਗੁੱਸੇ ਹੋਈ ਆ, ਕੀ ਹੋਇਆ?
ਜਨਾਨੀਆਂ ਦਾ ਕੀ ਪਤਾ, ਤੈਨੂੰ ਪਤਾ ਤਾਂ ਹੈਗਾ ਵੀ ਪੱਦ ਪਿੱਛੇ ਰੁੱਸ ਜਾਂਦੀਆਂ ਨੇ ਇਹ।
ਅੱਛਾ, ਹੁਣ ਬਾਬਾ ਕੁਛ ਹੋਇਆ ਕਲੇਸ਼, ਮਤਲਬ ਕੁੱਟੀ ਮਾਰੀ ਤਾਂ ਨਹੀਂ ਕਹਿਣ ਦਾ ਭਾਵ?
ਹਾਂ, ਉਹ ਕੁੱਟੀ ਮਾਰੀ ਕਾਹਨੂੰ ਐ, ਮਾੜਾ ਜਿਹਾ ਮੈਂ ਬੋਲ ਪਿਆ।
ਹਾਂ,
ਮੈਂ ਇੰਨੀ ਗੱਲ ਕਹੀ ਸੀ ਵੀ ਮਾੜਾ ਦੱਸ ਕੇ ਵਗ ਜਾ ਕਰ।
ਅੱਛਾ, ਚੱਲ ਫਿਰ ਆਪਾਂ ਐਂ ਕਰ, ਸਰਪੰਚ ਕੋਲੇ ਚੱਲਦੇ ਆਂ, ਫਿਰ ਉਹਦੇ ਨਾਲ ਕਰਦੇ ਆਂ ਗੱਲ।
ਚੱਲ ਮਾੜਾ ਜਿਹਾ ਗਾਹਾਂ ਹੋ ਮੜ। ਹਾਂ, ਉਹ ਯਾਰ ਸਰਪੰਚ ਕੋਲੇ ਕਾਹਨੂੰ ਯਾਰ, ਉਹਦੇ ਕੋਲੇ ਕੀ ਕਰਨਾ ਹੈ?
ਕਿਉਂ?
ਹਾਂ, ਤੂੰ ਆਪ ਹੀ ਨਿਬੇੜ ਜੇ ਲੋਟ ਆਉਂਦਾ, ਨਾਲ ਚੱਲ ਮੇਰੇ, ਆਪਾਂ ਲੈ ਕੇ ਆਈਏ ਮਾੜਾ ਜਿਹਾ।
ਹਾਂ, ਉਹ ਕੇਰਾਂ ਤਾਂ ਸਰਪੰਚ ਕੋਲੇ ਜਾਣਾ ਹੀ ਪਊ।
ਹੁਣ ਉਹਦੇ ਕੋਲੇ ਚੱਲੀਏ?
ਹੋਰ ਹੁਣ
ਕਦੋਂ ਚੱਲੀਏ ਫਿਰ ਦੱਸ?
ਅੱਥਣੀ ਵਕਤ ਚੱਲਦੇ ਆਂ।
ਚੱਲ ਹਾਂ ਕਰ ਲੈ ਫਿਰ, ਦੇਖ ਲੈ ਭਰਾਵਾ, ਤੂੰ ਆਪ ਹੀ ਨਿਬੇੜ ਲਈ, ਠੀਕ ਹੈ?
ਹਾਂ,
ਤੂੰ ਆਪ ਹੀ ਗੱਲ ਕਰ ਲਈ, ਉਹ ਤੈਨੂੰ ਪਤਾ ਹੀ ਹੈ ਫਿਰ।
ਕੋਈ ਨਹੀਂ ਕੋਈ ਨਹੀਂ, ਮੈਂ ਗੱਲ ਕਰ ਲੂੰਗਾ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਫਿਰ ਮੈਂ ਹੱਥ ਨੇ ਜੇ ਮਿਲਦਾ।
ਹੋਰ ਹਾਂ, ਮਿਲ ਲਈ ਮੈਨੂੰ, ਕੋਈ ਨਹੀਂ, ਹੁਣ ਤਾਂ ਉਹ ਗਿਆ ਹੋਇਆ।
ਠੀਕ ਹੈ, ਚੰਗਾ ਚੰਗਾ।
ਕਿਉਂ ਚਿੰਤਾ ਕਰਦੀ ਆ ਤੂੰ? ਉਹ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਮੈਂ ਹੈਗਾ ਨਾ।
ਲੈ,
ਇੱਕ ਤਾਂ ਨਾ ਮੇਰੇ ਘਰ ਵਾਲੀ ਵਿੱਚ ਫੋਨ ਲਾਉਣ ਲੱਗ ਜੂ, ਜੋ ਤੈਨੂੰ ਪਤਾ ਵੀ ਕੰਮ ਜ਼ਰੂਰੀ ਕਰੀ ਜਾਂਦਾ ਮੈਂ।
ਸਰਪੰਚ ਤਾਂ ਆ ਖੜਾ। ਸਰਪੰਚ ਸਾਹਿਬ, ਓ ਸਰਪੰਚ ਸਾਹਿਬ, ਕੀ ਹਾਲ ਆ ਜੀ?
ਹਾਂ ਹੁਣ ਬੋਲ। ਹਾਂ ਠੀਕ ਹੈ, ਇੱਕ ਮਿੰਟ।
ਉਹ ਮੈਂ ਕੰਮ ਆਇਆ ਸੀ ਤੁਹਾਡੇ ਕੋਲ ਇੱਕ, ਤੇ ਰਾਤ ਨਹੀਂ ਉਹਦੇ ਗੱਲ ਜੀ ਹੋ ਗਈ ਸੀ,
ਦੱਸੋ। ਕਿਹੜੀ ਰਾਤ ਗੱਲ ਜੀ ਹੋ ਗਈ ਸੀ?
ਉਹ ਬੇਇੱਜ਼ਤੀ ਜਿਹੀ ਵਾਲਾ ਸਵਾਲ ਹੈ।
ਉਹ ਗੱਲ ਕੀ ਹੋ ਗਈ ਸੀ ਪੂਰੀ ਤਾਂ ਦੱਸ ਦੇ।
ਉਹ ਬਿੰਦਰੀ ਨਹੀਂ ਆ ਗਈ ਸੀ ਆਪਣੇ ਘਰੇ ਤੁਹਾਡੇ?
ਅੱਛਾ, ਉਹ ਰਾਤ ਆ ਗਈ ਸੀ ਮੇਰੇ ਕੋਲੇ।
ਹਾਂ ਹਾਂ ਹਾਂ, ਉਹ ਮਹਾ ਇੱਜ਼ਤ ਜੀ ਹਨਾ, ਤੁਹਾਨੂੰ ਪਤਾ।
ਅੱਛਾ ਉਹ ਕਿੱਲ। ਉਹ ਯਾਰ ਮੈਂ ਸਮਝਦਾ ਤੇਰੀ ਗੱਲ, ਮੈਂ ਬੰਦਾ ਯਾਰ, ਤੇਰੀ ਇੱਜ਼ਤ ਰੱਖੀ ਆ।
ਹਾਂ, ਹੋਰ ਮੈਨੂੰ ਪਤਾ ਤੂੰ ਭਲਾ ਮਾਨਸ ਬੰਦਾ, ਮੈਨੂੰ ਪਤਾ।
ਭਲਾ ਮਾਨਸ ਬੰਦਾ ਤੂੰ ਤਾਂ ਲਾ ਯਾਰ ਸੀਸਤ ਲਾ, ਲੋਕਾਂ ਨੂੰ ਤੁਰੀ ਫਿਰਦੀ ਆ ਕੁੱਤਿਆਂ ਵਾਂਗੂ ਉਹ।
ਉਹ ਐਂ ਤਾਂ ਮੈਂ ਛਤਰੌਲ ਲਾਤੀ ਉਹਦੀ,
ਲੈ, ਇੰਨੇ ਕੁ ਨਾਲ ਕੀ ਹੁੰਦਾ ਯਾਰ, ਬੰਦ ਕਰ ਦੇ ਤਾਂ ਬਾਹਰ ਜਾਣਾ।
ਮੈਂ ਇਹੀ ਸੋਚੀ ਜਾਂਦਾ ਵੀ ਉਹਦੇ, ਮੈਂ ਕਹਿਣਾ ਕੁੱਟ ਕੇ ਪੇਖੀ ਨਾ ਤੋਰਦਾ ਉਹਨੂੰ।
ਯਾਰ ਮੈਨੂੰ ਉਹ ਚੀਜ਼ ਦਾ ਨਹੀਂ ਪਤਾ, ਪਰ ਮੈਂ ਤੈਨੂੰ ਕਹਿਣਾ ਵੀ ਇਹ ਗੱਲ ਵਧੀਆ ਨਹੀਂ ਹੁੰਦੀ, ਇਹ ਜੇ ਦੇ ਯਾਰ ਵਿਆਹੀ ਵਰੀ ਹੈਗੀ ਹੈ।
ਹੋਰ ਯਾਰ, ਉਹ ਤਾਂ ਮੇਰੀ ਨੱਕ ਵਢਾਤੀ ਜਮਾਂ।
ਪਹਿ ਪਹਿਲਾਂ ਹੁੰਦੀਆਂ ਇਹ ਚੀਜ਼ਾਂ ਯਾਰ, ਉਹਦਾ ਮੈਂ ਪਿੰਡ ਦਾ ਸਰਪੰਚ ਆ ਫਿਰ ਵੀ ਸੋਚ ਜਾਂਦਾ ਵੀ ਨਹੀਂ ਯਾਰ ਵੀ ਫਲਾਨੇ ਦੇ ਘਰ ਵਾਲੇ।
ਚੱਲ ਤੂੰ ਸਿਆਣੀ ਕਰੇਂਗਾ ਗੱਲ, ਉਹ ਤਾਂ ਮੈਨੂੰ ਪਤਾ।
ਹੂੰ, ਲਾ ਉਹਦੇ ਸੀਸਤ ਹੋਰ, ਜੇ ਨਹੀਂ ਲੋਟ ਆਉਂਦੀ ਉਰੇ ਲਿਆ ਮੇਰੇ ਕੋਲ, ਮੈਂ ਲਾਵਾਂ।
ਹਾਂ, ਕੋਈ ਨਾ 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 ਕੋਈ ਨਹੀਂ ਸਰਪੰਚ ਫਿਰ ਹੈਂ, ਤੂੰ ਆਪਦਾ ਖਿਆਲ ਰੱਖੀ ਗੱਲ ਦਾ, ਹੈਂ, ਬਾਹਰ ਨਾ ਜਾਵੇ ਬਾਈ ਬਣ।
ਹੂੰ। ਉਹ ਮੈਂ ਕਿਹਾ ਉਹ ਨਹੀਂ ਕਰਦਾ ਬਾਹਰ, ਉਹ ਬਾਹਰ ਕਿਵੇਂ ਜਾਊ ਤੂੰ, ਜੇ ਉਹ ਕਰਨ ਲੱਗੀ ਚਾਰ ਉਹਦੇ ਮਾਰੀ।
ਹਾਂ, ਕੋਈ ਨਹੀਂ, ਉਹਦੀ ਤਾਂ ਧੌਣੀ ਲਾ ਦੂੰ ਮੈਂ ਹੁਣ ਜਾ ਕੇ।
ਲਾ ਦੇ ਲਾ ਦੇ ਮੇਰੇ ਸਾਲੇ ਦੀ ਨੂੰ ਢਾਹ ਲਾ ਬੱਕਰੇ ਵਾਂਗੂ।
ਹਾਂ, ਧਿਆਨ ਰੱਖੀ ਆਪਣੀ ਗੱਲ ਦਾ, ਚੰਗਾ।
ਉਹ ਧਿਆਨ ਆ ਬਾਬੇ, ਧਿਆਨ ਆ ਯਾਰ, ਕਮਾਲ ਕਰਦਾ।
ਹਾਂ,
ਲਾ ਮੇਰੇ ਸਾਲੀ ਦੇ ਚਾਰ ਹੋਰ, ਮੈਨੂੰ ਵੀ ਸਵਾਦ ਆਵੇ। ਤੰਗ ਕਰ ਰੱਖਿਆ ਸੀ ਇਹਨੂੰ ਮੈਨੂੰ, ਹਰੇਕ ਗੱਲ 'ਚ ਫਸਾਉਂਦੀ ਸੀ ਨਾ, ਹੁਣ ਇਹੋ ਜਿਹੀ ਫਸਾਊ, ਤਿੰਨ ਘੰਟੇ ਬਾਅਦ ਕੁੱਟ ਪਿਆ ਕਰੂ, ਚਾਰ ਘੰਟੇ ਬਾਅਦ ਕੁੱਟ ਪਿਆ ਕਰੂ, ਰੋਜ਼ ਚੱਲਿਆ ਕਰੂ। ਲਾ ਦੇ ਲਾ ਦੇ ਜਾ ਕੇ ਮੇਰੇ ਸਾਲੀ।
ਕੀ ਕੰਜਰ ਨੇ ਦੂਸਣ ਲਾਇਆ ਪਾਪੀ ਨੇ।
ਚੱਲ ਨਹੀਂ ਨਿਕਲ ਇੱਥੋਂ ਮੇਰੇ ਘਰ,
ਮੈਂ ਹੁਣ ਮੈਂ ਕੀ ਕਹਿਤਾ ਕੰਜਰਾ ਤੈਨੂੰ?
ਮੈਂ ਤਾਂ ਤੈਨੂੰ ਰੱਖਣਾ ਨਹੀਂ, ਜਿਹੜੀਆਂ ਗੱਲਾਂ ਮੈਂ ਸੁਣੀ ਜਾਂਦਾ।
ਹਾਂ ਮੇਰੀ ਗੱਲ ਸੁਣ ਲੈ ਫਿਰ, ਮੈਂ ਵੀ ਅੱਕ ਗਈ, ਮੈਂ ਪਾਪਾ ਜੀ ਨੂੰ ਲੈ ਕੇ ਆਉਂ ਜਦੋਂ ਵੀ ਆਏ, ਨਾਲੇ ਮੇਰੇ ਸੂਰਮੇ ਭਾਈਆਂ ਨੂੰ ਲੈ ਕੇ ਆਉਂ।
ਹਾਂ,
ਮੈਂ ਵੀ ਅੱਕ ਗਈ ਤੇਰੇ ਤੋਂ, ਜਿਹੜੀ ਨੀ ਤੂੰ ਲੈ ਕੇ ਆਉਣਾ ਨਾ, ਜਿਹੜੀ ਕੰਜਰੀ ਨੂੰ ਤੂੰ ਘਰੇ ਲਿਆਉਣ ਨੂੰ ਫਿਰਦਾ ਲੈ ਆ ਰਹਿੰਦੀ।
ਜਿਹਨੂੰ ਮਰ
ਹੁਣ ਮੈਂ ਵੀ ਨੀ, ਮੈਂ ਤਾਂ ਜਾਊਂ। ਹਾਂ ਹਾਂ ਜਾਊਂ ਮੈਂ ਵੀ, ਹਾਂ ਜਾਨੀ ਆ ਜਾਨੀ ਆ।
ਰੱਖਣਾ ਮੈਂ ਵੀ ਨਹੀਂ, ਐਵੇਂ ਫਿਰਦੀਆਂ ਹਵਾ 'ਚ। ਚੱਲ ਚੱਲ ਨਿਕਲ ਹੁਣੇ, ਚੱਲ।
ਹਾਂ ਪਾਪਾ ਜੀ ਨੂੰ ਲੈ ਕੇ ਆਉਂ, ਪਰ ਇਹ ਪੰਚਾਇਤ ਚ ਗੱਲਾਂ ਹੋਣਗੀਆਂ, ਐ ਨਹੀਂ ਹੈਗੀ ਬਿੰਦਰੀ।
ਲੈ ਲੈ ਲਈ ਕਿਹੜੇ ਲੈ ਲਈ ਕਿਹੜੇ ਸੂਰ ਮੈਨੂੰ ਲੈ ਲਈ, ਮੈਂ ਵੀ ਦੇਖਦਾ।
ਹਾਂ, ਮਾੜੀ ਨਹੀਂ ਸੀ, ਤੈਂ ਮਾੜੀ ਬਣਾਤੀ ਬਗਾਨੇ ਮੰਦਿਆਂ ਮਗਰ ਲੱਗ ਕੇ।
ਹਾਂ, ਮਾੜੀ ਬਣਾਤੀ
ਹਾਂ, ਕੋਈ ਗੱਲ ਨਹੀਂ, ਮੈਂ ਵੀ ਤੈਨੂੰ ਦੇਖਦੀ ਆ ਵੀ ਕਿੰਨਾ ਕੁ ਤੈਨੂੰ ਕੋਈ ਰੋਟੀ ਲਾ ਕੇ ਦਿੰਦੀ ਆ।
ਤੇ ਤੇਰੀਆਂ ਕਰਤੂਤਾਂ ਕਰਕੇ ਮਾੜੀ ਹੋਈਆਂ ਤੂੰ।
ਹਾਂ, ਕਰਤੂਤਾਂ ਕਰਕੇ ਬੇ ਹੈ ਨਹੀਂ ਸੀ ਮਾੜੀ, ਤੇਰੇ ਵਰਗਾ ਮਾੜੀ ਬਣਾ ਦਿੰਦਾ ਲੋਕਾਂ ਮਗਰ ਲੱਗ ਕੇ।
ਹਾਂ, ਸੁਣਾਈ ਜਾਨੀ ਆ ਹੁਣ ਮੈਨੂੰ, ਬਣਾ ਦਿੰਦਾ।
ਹਾਂ, ਜਾਨੀ ਆ ਮੈਂ ਤਾਂ, ਜਾਨੀ ਆ ਕੰਜਰਾ,
ਨਿਕਲਦੀ ਆ ਕਿ ਨਹੀਂ
ਲਾਣਾ ਉੱਥੇ ਯਾਰ ਦੋ।
ਜਾਨੀ ਹੈ ਕਿ ਨਾ?
ਬੇ ਜਾਨੀ ਆ ਬੇ, ਮੈਨੂੰ ਪਤਾ ਤੂੰ ਕਿਸੇ ਨੂੰ ਲਿਆਉਣ ਨੂੰ ਫਿਰਦਾ ਘਰੇ।
ਮੈਂ ਨਹੀਂ ਲਿਆਉਣ ਨੂੰ ਫਿਰਦਾ, ਖਸਮ ਤਾਂ ਤੂੰ ਕਰਨ ਨੂੰ ਫਿਰਦੀ ਆ, ਦਿਨ ਰਾਤ ਜਾਨੀ ਆ ਤੂੰ।
ਹਾਂ ਹਾਂ ਬੇ, ਕੋਈ ਗੱਲ ਨਹੀਂ, ਤੂੰ ਮੈਨੂੰ ਕੁੱਟੇ ਨਾ ਦਿਨ ਰਾਤ ਇੱਕ ਕਰਤੀ ਕੁੱਟਣ ਤੇ ਬਦਲੇ ਬੇ।
ਹਾਂ, ਕੁੱਟਿਆ ਤਾਂ ਹਲੇ ਹੈ ਨਹੀਂ।
ਪਹਿਲਾਂ ਬਦਲਾ ਜੱਟੀ ਦਾ ਸੀਗਾ ਨਾ, ਹੁਣ ਬਿੰਦਰੀ ਦਾ ਹੋਊਗਾ।
ਹਾਂ, ਕੋਈ ਕਿਹੜੀ ਕਿਹੜੀ ਬਿੰਦਰੀ ਹੈ?
ਹਾਂ, ਹੁਣ ਬਦਲਾ ਬਿੰਦਰੀ ਦਾ। ਬੇ ਬੇ ਹਟ ਜਾ ਕੰਜਰਾ, ਬੇ ਮਾਰਦਾ ਕਿਉਂ ਆ?
ਬੋਲੇਗੀ ਹੁਣ ਹੈ? ਲਿਆ ਕਿਹੜੇ ਸੂਰ ਮੈਨੂੰ ਲਿਆਉਣੀ ਆ
ਮੈਂ ਮਾਰਦਾ ਕਿਉਂ ਆ ਕੰਜਰਾ? ਕੋਈ ਗੱਲ ਨਹੀਂ, ਜਾਂਦੀ ਮੈਂ ਵੀ ਨਹੀਂ ਐਸੇ ਘਰ ਚ ਆਊਂ, ਮੈਂ ਵੀ ਮੈਂ ਬਣਾਇਆ, ਮੈਂ ਬਣਾਇਆ ਇਹ ਘਰ।
ਤੂੰ? ਲਿਆ, ਬਣਾਇਆ ਮੈਂ ਵੀ ਆ।
ਹਾਂ, ਮੈਂ ਵੀ ਬਣਾਇਆ ਇਹ ਘਰ, ਹੱਕ ਸੱਚ ਮੈਂ ਵੀ ਐਸੇ ਘਰ ਨੂੰ ਬਣਾਉਣ ਚ ਲੱਗੀ ਸੀ।
ਹਾਂ, ਹੱਕ ਸੱਚ ਦੀ ਕਮਾਈ ਕਰਦਾ ਆ।
ਹਾਂ,
ਜਿਹੜੀਆਂ ਚੁਗਲੀਆਂ ਕਰਦੀਆਂ ਨਾ, ਇਸੇ ਕਰਕੇ ਤੂੰ ਨਿਕਲਦੀ ਹੁਣ। ਤੂੰ ਭਾਗ ਜਾ, ਮੈਂ ਕਹੀ ਆ ਨਾ
ਜਾਊਂ ਬੇ, ਜਾਨੀ ਆ, ਜਾਨੀ ਆ। ਹਾਂ, ਲੈ ਪੈਸੇ ਦੇ, ਕਿਰਾਇਆ ਦੇ, ਕਿਰਾਇਆ। ਹਾਂ, ਕਿਉਂ ਸਰਪੰਚ ਕੀ ਲੱਗਦਾ ਸ਼ੇਰੇ ਨਾਲ ਤੂੰ ਵਿਆਹ ਕੇ ਲੈ ਜਾ, ਆਧਾਰ ਕਾਰਡ ਚੱਕ ਕੇ ਲਿਆ ਦੇ, ਜਾ ਆਧਾਰ ਕਾਰਡ ਲਿਆ ਦੇ।
ਸਰਪੰਚ ਤੋਂ ਲੈ ਜੀ। ਚੱਲ ਚੱਲ ਚੱਲ, ਮੈਥੋਂ ਆਪੀ ਚੱਕ ਲਾ।
ਹਾਂ, ਚੱਕ ਲਾ ਨਾਲੇ ਹੋਰ ਆ।
ਹਾਂ, ਚੱਲ ਨਿਕਲਦੇ ਆ, ਭਾਗ ਜਾ ਘੋੜੇ ਵਾਲੇ ਤੇ ਵਗ ਜੀ।
ਕੋਈ ਗੱਲ ਨਹੀਂ। ਹਾਂ, ਬਸੂ ਤਾਂ ਤੇਰੇ ਆ ਕੇ। ਹਾਂ।
ਹਾਂ, ਬਸੇਂਗੀ ਤੂੰ ਸੂਰਮਾ ਆਪ ਲਿਆ, ਤੂੰ ਕਿਹੜਾ ਲਿਆਉਣੀ ਆ ਹੁਣ?
ਕੁਲਦੀਪ ਜਰਾ ਗੰਢ ਜੀ ਕਿਤੇ ਉਹ ਚੱਲ ਬਾਹਰ ਕੱਢ। ਆਏ ਹਾਏ, ਫੇਰ ਤੇ ਫੇਰ ਤੇ ਆ ਗਈ ਆ ਗਈ ਆ ਗਈ। ਬੋਲੀ ਵਧੀਆ ਲੱਗ ਜੂਗੀ ਇਹਦੀ।
ਵਧੀਆ ਕਰ ਇਹਨਾਂ ਨਾਲ।
ਖੜ ਜਾ ਖੜ ਜਾ ਖੜ ਜਾ, ਮੂਹਰੋਂ ਦੇਖੀਏ।
ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ। ਉਹਦਾ
ਦੇਰੀ ਤਾਂ ਨਹੀਂ ਜਮਾ। ਠੀਕ ਆ ਠੀਕ ਆ
ਹੋ ਕੀ ਹਾਲ ਆ ਮਿੱਤਰੋ?
ਕਰ ਲਈ ਸੈੱਟ, ਕਰ ਲਈ।
ਠੀਕ ਆ ਬਾਈ, ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਹਾਂਜੀ ਠੀਕ ਹੈ ਠੀਕ ਹੈ।
ਆ ਸਰਪੰਚ ਸਾਹਿਬ ਨਾਲ ਕਰ ਗੱਲ ਯਾਰ,
ਮੇਰੀ ਗੱਲ ਸੁਣ, ਇਹਨੂੰ ਛੱਡੋ ਪਰਾਂ ਕਰ।
ਇਹਨੂੰ ਪਰਾਂ ਤਾਰ ਯਾਰ, ਸਿਰ ਚ ਮਾਰੇਗਾ ਕਿਸੇ ਦੇ।
ਉਹ ਲੋ ਜੀ ਲੋ ਤਰਤਾ।
ਮੇਰੀ ਗੱਲ ਸੁਣ, ਆਪਣੇ ਲੱਗੀ ਆ ਲੱਗਣੀ ਆ ਪੰਚਾਇਤ ਵਾਲੀ ਬੋਲੀ।
ਠੀਕ ਹੈ ਜੀ।
ਆਪਣੇ ਕੋਲੇ ਮੈਂ ਦੱਸਦਾ ਸਰਪੰਚ ਆ ਸਾਰੀ ਗੱਲ।
ਦੱਸ।
ਆਪਾਂ ਮਾਰਦੇ ਆ ਟੋਬੇ ਦਾ ਬਾਗਣ,
ਚੱਲ ਮੈਂ ਗੱਲ ਕਰ
ਹਾਂਜੀ
ਨਿਆਂ
ਲਾਂ ਚੰਗਾ, ਕੋਈ ਆਈ
ਮਾਰੋ।
ਪੱਟੀ ਬੈਠੇ।
ਜਾਂਦਾ।
ਹਾਂ ਕੋਈ ਨਹੀਂ, ਨਿਆਂ ਪੱਟੀ ਬੈਠੇ ਆ।
ਹੈਲੋ
ਹਾਂਜੀ
ਠੀਕ ਆ, ਮਿਸਤਰੀ ਲਾਤਾ ਉੱਥੇ,
ਹੈਲੋ,
ਠੀਕ ਹੈ ਜੀ।
ਉੱਥੇ ਖੜਿਆ ਦਰਖਤ। ਠੀਕ ਹੈ, ਉਹ ਹੁਣ ਵੇਚਣੇ ਆਪਾਂ।
ਫਿਰ ਦੱਸ ਦਿਓ ਜੀ, ਵੇਚ ਤਾਂ ਲੈ ਲਾਂਗੇ ਅਸੀਂ, ਕੰਮ ਹੀ ਸਾਡਾ ਇਹ ਆ।
ਠੀਕ ਹੈ ਨਾ? ਉਹਦੇ ਕਰਕੇ ਸਰਪੰਚ ਸਾਹਿਬ ਕਹਿੰਦਾ ਕਿਵੇਂ ਕਰੀਏ, ਮਹਾ ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਾਲੇ ਹੋਰਾਂ ਨਾਲ, ਹਨਾ।
ਠੀਕ ਹੈ ਜੀ।
ਠੀਕ ਹੈ। ਗੱਲ ਮੇਰੀ ਗੱਲ ਸੁਣ, ਦਰਖਤ ਬਹੁਤ ਹੈ।
ਕਿੰਨੇ ਕੁ ਦਰਖਤ ਆ ਜੀ ਉਹਦੇ ਚ? ਅੱਛਾ ਜੀ।
ਟੋਬੇ ਦੀ ਨੁੱਕਰ ਤੇ ਵਾਧੂ ਨੇ
ਗੱਲ ਸੁਣ ਲਓ ਧਿਆਨ ਨਾਲ, ਗੱਲ ਸੁਣ ਲਓ ਧਿਆਨ ਨਾਲ। ਬਾਹਰਲੇ ਬੰਦੇ ਨੂੰ ਬੋਲੀ ਦੇਣੀ ਨਹੀਂ, ਠੀਕ ਹੈ।
ਹਾਂ
ਦਰਖਤ ਆਪਾਂ ਪਿੰਡ ਵਾਲਿਆਂ ਨੂੰ ਦੇਵਾਂਗੇ, ਹੱਕ ਹੈ ਯਾਰ ਪਿੰਡ ਦਾ।
ਹੱਕ ਯਾਰ, ਲੈ ਪਿੰਡ ਦੇ।
ਕੱਲ ਨੂੰ ਵੋਟਾਂ ਅੱਗੇ ਮੂਹਰੇ ਹੈ ਨਾ, ਕਿ ਸਹੀ ਨਹੀਂ?
ਹਾਂ, ਨਾਲੇ ਚਾਰ ਰੁਪਏ ਕਿਸੇ
ਇਹ ਤਾਂ ਠੀਕ ਆ ਗੱਲ
ਹਾਂ,
ਗਰੀਬ ਨੂੰ ਬਣ ਜਾਣਗੇ ਯਾਰ।
ਸਰਪੰਚਾ।
ਉਹੀ ਤਾਂ ਗੱਲ ਹੈ।
ਹਾਂ,
ਤੇ ਗੱਲ ਇਹ ਹੈ, ਜਿੰਨੇ ਮਰਜ਼ੀ ਪੈਸੇ ਲਾ ਦਿਓ, ਬਾਹਰਲੇ ਬੰਦੇ ਨੂੰ ਬੋਲੀ ਨਹੀਂ ਦੇਣੀ।
ਹੂੰ ਫੇਰ ਜੀ ਲਾ ਦਿਆਂਗੇ ਅਸੀਂ ਤਾਂ।
ਲਾ ਦੇ, ਪਤਾ ਕੀ ਹੈ, ਬੋਲੀ ਕੈਂਸਲ ਕਰਾ ਦਿਓ, ਕੋਈ ਤੱਥਾ ਬੱਥਾ ਰੌਲਾ ਪਵਾ ਕੇ, ਤੂੰ ਲਾਈ ਚੱਲੀ, ਤੂੰ ਲਾਈ ਚੱਲੀ, ਠੀਕ ਹੈ।
ਉਹ ਤੁਸੀਂ ਤੁਸੀਂ ਤਾਂ ਸਾਬੀ ਹੋ ਯਾਰ, ਜਿਵੇਂ ਮਰਜ਼ੀ ਕਰ ਲਿਓ।
ਬਸ ਬ- ਬੋਲੀ ਬਾਹਰਲੇ ਨੂੰ ਨਹੀਂ ਦੇਣੀ, ਆਪਾਂ ਬਾਅਦ ਚ ਤੈਨੂੰ ਪਟਾ ਦਾਂਗੇ ਘੱਟ ਵੱਧ ਕਰਕੇ।
ਠੀਕ ਹੈ।
ਹੈਂ?
ਹਾਂ
ਇਹ ਤਾਂ ਗੱਲ ਵਧੀਆ।
ਫਿਰ ਪਹਿਲਾਂ ਦੇਖ ਹੀ ਆਉਣੇ ਆ, ਇਹਦੇ ਪਾਪ ਬਾਅਦ ਚ ਲਾਵਾਂਗੇ ਜਿਹੜਾ।
ਨਾਲੇ ਚਾਰ ਰੁਪਏ ਮੈਨੂੰ ਬਣਨਗੇ, ਨਾਲੇ ਚਾਰ ਰੁਪਏ ਤੁਹਾਨੂੰ। ਬਾਹਰ ਗੱਲ ਨਹੀਂ ਕਰਨੀ।
ਗਿੱਟ ਮਿੱਟ ਕਰੂੰਗੇ।
ਓ ਯਾਰ
ਉਹ ਯਾਰ ਕਾਂ ਨੂੰ ਯਾਰ ਸੌ
ਅਸੀਂ ਤਾਂ ਸਾਨੂੰ ਤਾਂ ਕੀ ਆ,
ਤੈਨੂੰ ਸਸਤਾ ਸੌਦਾ ਦਵਾਵਾਂਗੇ, ਤੈਨੂੰ ਕੀ ਟੈਨਸ਼ਨ।
ਉਹ ਨਾਲੇ ਸਰਪੰਚ ਨੂੰ ਪਤਾ ਯਾਰ ਸੌ ਖਰਚੇ ਆ ਇਹਨੂੰ ਯਾਰ, ਕਰਨਾ ਪੈਂਦਾ।
ਅਸੀਂ ਤਾਂ ਮੈਂ ਕਿਉਂ ਠੀਕ ਆ, ਤਿਆਰ ਰਹੋ, ਇੱਕ ਅੱਧੇ ਦਿਨ ਚ ਬੋਲੀ ਲੱਗਣ ਵਾਲੀ ਹੈ। ਬਾਹਰਲਾ ਬੰਦਾ ਨਾ ਲੈ ਜੀ।
ਨਹੀਂ ਆਏ ਕਿ ਮਿਲ ਜਾਣ ਦੇ ਦਿਆਂਗੇ।
ਪੈਸੇ ਦੀ ਫਿਕਰ ਨਹੀਂ ਕਰਨੀ। ਕਿਉਂ?
ਠੀਕ ਹੈ ਜੀ।
ਮੈਂਬਰ ਕੋਲੇ ਵਾਧੂ ਪੈਸੇ ਹੈ ਨਾ ਵੀ, ਅ, ਉਹ ਹੈਗੇ ਆ ਆਪਣੇ ਕੋਲੇ, ਕਿਉਂ ਟੈਨਸ਼ਨ ਲੈਣਾ ਤੂੰ? ਹੈਗੇ ਆ।
ਲੱਗਦਾ ਖੱਤੇ ਝਾਕੀ ਜਾਂਦੇ ਆ।
ਉਹ ਯਾਰ ਭਰਾਵਾ ਹਰੇਕ ਪਾਸੇ ਐਂ ਕਰਦਾ।
ਚਲੋ ਠੀਕ ਆ, ਚੰਗਾ ਧਿਆਨ ਰੱਖਿਓ।
ਹੁਣ ਕਾਇ ਤਰੀਕ ਦੀ ਬੋਲੀ ਹੈ ਜੀ?
ਬੋਲੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਪਤਾ ਕਰ ਕੇ ਦੱਸਦਾ, ਬਾਹਰਲਾ ਬੰਦਾ ਨਾ ਲੈ ਜੇ, ਬਸ ਧਿਆਨ ਰੱਖ।
ਬਸ ਇਸ ਗੱਲ ਤੇ ਅੜੇ ਰਹੋ।
ਠੀਕ ਹੈ।
ਠੀਕ ਹੈ ਨਾ?
ਮੜੀ ਸੈਕਟਰੀ ਨਾਲ ਗੱਲਬਾਤ ਕਰ ਲਿਓ ਤੁਸੀਂ।
ਓ ਯਾਰ ਤੂੰ ਟੈਨਸ਼ਨ ਕਾਦੀ ਲੈਣਾ ਯਾਰ, ਮੇਰੀ ਜ਼ਿੰਮੇਵਾਰੀ ਆ।
ਓਏ ਹੈਗਾ ਸਾਹਬ।
ਚੱਲ ਠੀਕ ਹੈ।
ਇਹਦਾ ਨਾਲੇ ਤੈਨੂੰ ਪਤਾ ਪਿੰਡ 'ਚ ਚੰਗੀ ਐ ਇਹਦੀ।
ਮੈਂਬਰ ਏਸੀ ਹੈਗਾ ਓਏ?
ਪੂਰੀ ਵਧੀਆ
ਏਸੀ ਹੈਗਾ ਤੁਹਾਡੇ?
ਏਸੀ ਲਵਾ ਦੇ ਯਾਰ।
ਆਹ ਪੱਟ ਲੈਣ ਦੇ ਦਰਖਤ, ਏਸੀ ਲਵਾਉਂਦੇ।
ਅੱਛਾ ਯਾਰ।
ਬਸ ਬਸ ਇੱਥੇ ਰੋਕ ਲੈ।
ਠੀਕ ਆ, ਗਾਹਾਂ ਨਾਲ ਗੱਲ ਕਰਦੀ ਸਿਖਾਈ ਨਹੀਂ ਗਏ ਕੰਜਰ ਨੇ।
ਮੇਰੇ ਤਾਂ ਖੁਰਕ ਉੱਠੀ।
ਇਹ ਕਿਵੇਂ ਆ ਗਏ ਮੇਰੇ ਸਾਲੇ?
ਇੱਜ਼ਤਾਂ ਦੀ ਪਈ।
ਹੁਣ ਕੀ ਕਰਤਾ ਆ? ਦੇਖੀ ਮੜਾ ਸਰਪੰਚ ਨੇ ਕੀ ਹੋ ਗਿਆ।
ਸਤਿ ਸ੍ਰੀ ਅਕਾਲ ਜਨਾਬ ਜੀ। ਵ- ਵਧੀਆ ਬਾਈ।
ਕੀ ਗੱਲ ਲੁਕਦਾ ਸੀ ਓਏ?
ਉਹ ਲੁਕਦਾ ਕਾਹਨੂੰ ਸੀ, ਮੈਂ ਮੜਾ ਇੱਧਰ ਪਤੀਲਾ ਜਿਹਾ ਦੇਖਣ ਆਇਆ ਸੀ।
ਜਨਾਬ ਗੜਬੜ ਆ ਗਈ।
ਗੜਬੜ ਗਈ।
ਗੱਲ ਸੁਣ।
ਹਾਂ।
ਸਾਨੂੰ ਨੋਟਿਸ ਆਇਆ ਪਿੱਛੋਂ।
ਹਾਂਜੀ।
ਹਾਂ, ਸਰਕਾਰ ਦਾ, ਤੇ ਤਲਾਸ਼ੀ ਦੇ ਘਰ ਦੀ ਤੂੰ।
ਮੈਂ ਤਾਂ ਦਾਰੂ ਕੱਢੀ ਨਹੀਂ ਜੀ, ਮੈਂ ਤਾਂ ਕੱਢਦਾ ਹੀ ਨਹੀਂ।
ਦਾਰੂ ਦੀ ਗੱਲ ਨਹੀਂ, ਸਾਰੇ ਪਿੰਡ ਦੀ ਤਲਾਸ਼ੀ ਲੈਣੀ ਹੈ, ਸਭ ਤੋਂ ਪਹਿਲਾਂ ਤੇਰੇ ਘਰ ਤੋਂ ਸਟਾਰਟ ਕਰਨੀ ਹੈ।
ਦਾਰੂ ਨਹੀਂ।
ਸਾਰੇ ਪਿੰਡ ਦੀ ਤਲਾਸ਼ੀ ਲੈਣੀ ਹੈ, ਮੇਰੇ ਘਰ ਤੋਂ ਕਿਉਂ?
ਤੂੰ ਸਰਪੰਚ।